ਭੈਣਾਂ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੈਨੂੰ ਇਸ ਪਿੰਡ ਦਾ ਨਾਮ ਭੁੱਲ ਗਿਆ, ਕੀ ਨਾਮ ਆ? ਕਮਾਲੇ ਵਾਲਾ। ਹੋਰ ਵੀ ਕੁਝ ਨਾਲ ਲੱਗਦਾ?
ਹੋਰ ਕੀ ਲੱਗਦਾ?
ਕਮਾਲੇ ਵਾਲਾ ਲੱਗਦਾ ਕੱਲਾ।
ਕਮਾਲੇ ਵਾਲਾ ਲੱਗਦਾ, ਹੋਰ ਕੀ?
ਮੇਰੇ ਕੋਲ ਕੋਈ ਨਹੀਂ, ਕੋਈ ਨਹੀਂ ਮੇਰੇ ਕੋਲ।
ਕਮਾਲੇ ਵਾਲਾ ਪਿੱਛੇ ਕੁਝ ਲੱਗਦਾ ਹੋਰ ਵੀ?
ਹਾਂ, ਨਹੀਂ ਹੈ ਤੇ ਗੱਲ ਸੁਣ। ਚੁੱਪ ਕਰਕੇ ਗੱਲ ਸੁਣ, ਘਰੇ ਜਾਣਾ।
ਨਹੀਂ ਨਹੀਂ, ਤੁਸੀਂ ਦੱਸੋ।
ਲੈ ਵੀ ਕੱਲੇ ਕੱਲੇ ਬੋਲੋ ਨਾ, ਇੱਕੇ ਵਾਰੀ ਨਹੀਂ ਬੋਲਣਾ। ਹਾਂ, ਚਲੋ, ਕਿਸੇ ਕੋਲ ਜੌਬ ਕਾਰਡ ਹੈਗਾ? ਨਰੇਗਾ ਵਾਲਾ ਕਾਰਡ?
ਘਰੇ ਹੀ ਪਏ ਨੇ।
ਅੱਛਾ, ਚਲੋ ਹੁਣ ਧਿਆਨ ਕਰਿਓ ਰਾਜੇ, ਘੁੰਮਿਆ ਹੁਣ ਹੌਲੀ ਹੌਲੀ ਘੁੰਮਦਾ ਬਈ।
ਹੈਗੇ ਨੂੰ ਲੈ ਲੈ, ਮੀਟਿੰਗ ਚੱਲਦੀ ਉਧਰ।
ਜਿਹਦਾ ਨਾਮ ਨਹੀਂ ਆਉਂਦਾ, ਜਿਹਦਾ ਨਾਮ ਨਹੀਂ ਆਉਂਦਾ, ਉਹ ਆਪਣਾ ਨਾਮ ਤੇ ਜੌਬ ਕਾਰਡ ਦਾ ਨੰਬਰ ਇੱਥੇ ਲਿਖਾਓ ਤੇ ਆਧਾਰ ਕਾਰਡ ਇਹਦੇ ਤੇ ਲਿਖਾਓ।
ਹਾਂਜੀ। ਠੀਕ ਹੈ।
ਜਿਹਦੇ ਪੈਸੇ ਨਹੀਂ ਆਏ, ਧਿਆਨ ਕਰਿਓ, ਮੈਂ ਕੈਮਰਾ ਤਾਂ ਚਲਾਇਆ, ਆਪਾਂ ਰੋਜ਼-ਰੋਜ਼ ਇਹਦੇ ਤੇ ਗੱਲ ਨਹੀਂ ਕਰਨੀ, ਤੁਸੀਂ ਵੀ ਉੱਤੇ ਗੌਰ ਕਰਨੀ ਹੈ।
ਹਾਂਜੀ ਹਾਂਜੀ।
ਜਿਹਦੇ ਪੈਸੇ ਨਹੀਂ ਆਏ, ਉਹ ਬੈਂਕ 'ਚੋਂ ਐਂਟਰੀ ਕਰਾ ਕੇ ਉਹ ਤੇ ਨਾਲ ਕਾਪੀ, ਆਧਾਰ ਕਾਰਡ ਲੈ ਕੇ, ਠੀਕ ਆ, ਤੇ ਉਹ ਨਾਲ ਸਾਡੇ ਆਏਗਾ। ਦੇਖੋ, ਜਿਹੜੇ ਤੁਹਾਡੇ ਕਾਗਜ਼ਾਂ 'ਚ ਮਿਸਟੇਕ ਆ, ਚਾਹੇ ਬੈਂਕ 'ਚ ਜਾਈਏ ਚਾਹੇ ਦਫ਼ਤਰ 'ਚ ਜਾਈਏ, ਜਿਹਦੀ ਪ੍ਰੋਬਲਮ ਹੈ ਉਹ ਨਾਲ ਜਾਏਗਾ ਤੇ ਸਾਨੂੰ ਉਹ ਕੰਮ ਕਰਨਾ ਸੌਖਾ। ਉਹ ਤਾਂ ਆਰਾਮ ਨਾਲ ਘਰੇ ਬੈਠਾ ਹੋਵੇ, ਹੈਨਾ? ਤੇ ਆ ਕੁੜੀਆਂ ਸਾਡੀਆਂ ਰੁਲਦੀਆਂ ਫਿਰਨ, ਫੇਰ ਨਹੀਂ ਹੋਣਾ ਜੀ।
ਸਹੀ ਗੱਲ।
ਮੈਂ ਦੇਖ ਰਿਹਾ, ਬੜੇ ਗੌਰ ਨਾਲ ਦੇਖ ਰਿਹਾ, ਅੱਜ ਤੁਹਾਡੀ ਕਲਪਨਾ ਵਧੀ ਹੋਈ ਆ, ਅੱਜ ਤੁਸੀਂ ਲੜਨਾ ਸ਼ੁਰੂ ਕੀਤਾ ਹੋਇਆ।
ਹਾਂਜੀ।
ਪਰ ਇੱਕ ਗੱਲ ਚੰਗੀ ਆ ਕਿ 20 ਸਾਲ ਹੋ ਗਏ ਮੈਂ ਜੌਬ ਕਾਰਡ ਤਾਂ ਮੰਗਿਆ, ਉਹਦੇ ਉੱਤੇ ਲਿਖਿਆ ਕਾਰਡ ਦੇ 2005 ਦਾ ਕਾਨੂੰਨ ਬਣਿਆ।
ਹਾਂਜੀ ਹਾਂਜੀ ਹਾਂਜੀ।
2005 ਨੂੰ ਜੇ 10 ਸਾਲ ਦਾ ਦੱਸੀਏ ਤਾਂ 2015 ਬਣਦਾ, ਤੇ ਜੇ 20 ਸਾਲ ਦੱਸੀਏ ਤਾਂ 2025 ਬਣਦਾ।
ਠੀਕ ਹੈ।
6 ਮਹੀਨੇ ਘੱਟ ਆ, ਹਨਾ? 6 ਮਹੀਨੇ ਘੱਟ ਆ। ਹੁਣ ਕਾਗਜ਼ਾਂ 'ਚ ਮਿਸਟੇਕ ਤਿੰਨ ਚਾਰ ਤਰ੍ਹਾਂ ਦੀ ਆ, ਤਿੰਨ ਚਾਰ ਤਰ੍ਹਾਂ ਦੀ। ਸਭ ਤੋਂ ਪਹਿਲਾਂ ਆਧਾਰ ਕਾਰਡ ਬੈਂਕ 'ਚ ਜੇ ਤੁਸੀਂ ਅਪਡੇਟ ਨਹੀਂ ਕਰਾਇਆ ਤਾਂ ਵੀ ਪੈਸੇ ਰੁਕ ਜਾਂਦੇ, ਹੈ ਨਾ?
ਠੀਕ ਠੀਕ।
NPC ਨਹੀਂ ਕਰਾਈ ਤਾਂ ਵੀ ਰੁਕ ਜਾਂਦੇ ਆ, KYC ਨਹੀਂ ਕਰਾਈ ਤਾਂ ਵੀ ਰੁਕ ਜਾਂਦੇ ਆ।
ਮੇਰਾ ਨਾਂ ਕਿਉਂ ਨਹੀਂ ਚੜਦਾ ਪਿਆ?
ਤੁਸੀਂ
ਮੈਂ ਘਰੇ ਸਬਜ਼ੀ ਬਣਾਣੇ ਜਾ ਤੇ ਰੱਖ ਆਈ ਆ।
ਨਹੀਂ ਰਾਜੇ, ਜੇ ਤਾਂ ਗੱਲ ਸੁਣਨੀ ਹੈ ਆਰਾਮ ਨਾਲ ਤਾਂ ਸੁਣ ਲਓ।
ਉਹ ਦੱਸਦਾ ਪਿਆ ਸਾਰੀ ਗੱਲ ਸਾਨੂੰ।
ਸੁਣਨੀ ਤਾਂ ਹੀ ਸੁਣਨਾ ਹੀ, ਲੈਂਟਰ ਮੱਠਾ ਕਰ ਰਹੇ ਆ, ਭੱਜ ਕੇ ਹੁਣ ਆਵਾਂ।
ਉਹ ਦੱਸਦਾ ਪਿਆ ਨਾ, ਜੋ ਕੰਮ ਨਹੀਂ ਆਉਂਦਾ ਤਾਂ ਲਿਖ ਦੋ ਉਹਨਾਂ ਨਾਮ।
ਹਾਂ, ਮੈਂ ਫੇਰ ਕਹਿ ਰਿਹਾ ਦੁਬਾਰਾ ਵੀ ਜਿਹਦਾ ਨਾਮ ਨਹੀਂ ਆਉਂਦਾ ਉਹ ਆਪਣਾ ਜੌਬ ਕਾਰਡ ਨੰਬਰ ਲਿਖਾਊ,
ਮੇਰਾ ਤਾਂ ਆਉਂਦਾ ਹੀ ਨਹੀਂ। ਮਾਂ ਪੁੱਤਰਾ ਕਾਗਜ਼ ਤਾਂ ਬੜੇ ਦਿਨਾਂ
ਉਹ ਨੰਬਰ ਲੈ ਜਾਓ, ਕਾਰਡ ਬਣਾ ਤੇ
ਕਾਪੀ ਹੈਗੀ ਨਾ ਤੇਰੇ ਕੋਲ?
ਉਹ ਜੌਬ ਕਾਰਡ ਨੰਬਰ ਲਿਖਾਊ।
ਲੈ ਜਾਓ, ਇੱਥੇ ਗੱਲਾਂ ਨਾ ਕਰੋ।
ਲੈ ਗਏ ਨੇ ਵਾਹਵਾ ਦਿਨਾਂ ਦਿੱਤੇ, ਹੁਣ ਕੱਲੀ ਕੱਲੀ ਥੋੜਾ ਉੱਥੇ ਜਾਣਾ ਹੈ, ਲੜਨ ਤੁਸੀਂ ਪੈਂਦੀਆਂ ਤੇ ਆ।
ਨਹੀਂ ਬੜੀ ਲਾਵਾਂ ਜਾ ਕੇ ਬੱਚੇ ਨੂੰ ਤਾਂ ਬਣਨ ਕੁੜੀਆਂ ਲਾਵਾਂ।
ਲੜਨ ਤਾਂ ਤੂੰ ਆਈ ਹੋ ਥੋੜੀ
ਹਾਂ, ਇਹ
ਨਹੀਂ, ਆ ਤੇ ਉੱਥੇ ਜਾਓ, ਉੱਥੇ ਥੋੜਾ ਜਾਣਾ ਹੁਣ ਅਸੀਂ ਕੱਲੀ ਕੱਲੀ ਥੋੜਾ ਉੱਥੇ ਜਾਣਾ ਹੈ।
ਨਹੀਂ, ਉਹ ਜਾਵੇਗਾ।
ਕਿੱਥੇ ਨਹੀਂ ਜਾਣਾ?
ਉਹ ਦਫ਼ਤਰ 'ਚ।
ਜੇ ਤੁਹਾਨੂੰ ਉੱਥੇ ਨੈੱਟ ਤੇ ਸੁਣ ਸੁਣ ਸੁਣ, ਜੇ ਨੈੱਟ ਤੇ ਉਹ ਨੈੱਟ ਤੇ ਨਾਮ ਭਰਦੇ ਆ ਤੁਹਾਡਾ, ਉਹਦੇ ਤੇ ਕੋਈ ਆਪਸ਼ਨ ਜਾਂਦਾ ਹੈ,
ਨਹੀਂ ਆਗੂ ਕਰੋ ਨਾ ਜਾਣਾ ਹੈ। ਫਾਰਮ ਬੜੇ ਦਿਨਾਂ ਦਿੱਤੇ ਹੋਏ ਨੇ ਮੈਂ ਤੇ ਬੜੇ ਦਿਨਾਂ ਸੁਣਦੀ ਪਈ ਸੁਣਾਈ ਦੀ ਵੀ ਗੱਲ ਮੈਂ।
ਕੋਈ ਭੈਣ ਜੀ ਗੱਲ ਸੁਣਨੀ ਹੈ ਕਿ ਨਹੀਂ ਸੁਣਨੀ? ਸੁਣਿਆ ਨਾ ਭੈਣ ਜੀ? ਸੁਣ ਲਾ ਗੱਲ, ਅਸੀਂ ਤੇਰੇ ਤੋਂ ਕੋਈ ਵੋਟ ਨਹੀਂ ਲਈ, ਨਾ ਪੈਸੇ ਲਏ। ਸੁਣਿਆ? ਕੰਮ ਕਰਾਉਣਾ ਤੇ ਆਰਾਮ ਨਾਲ ਗੱਲ ਸੁਣੋ।
ਗੱਲ ਸੁਣ, ਮੈਂ ਤਾਂ ਹੀ ਆਈ ਹਾਂ, ਮੈਂ ਭਾਈ ਕੇ ਸੁਣੀ ਆਵਾਂ।
ਤਾਂ ਆਈ ਤੂੰ ਤਾਂ ਟੱਪੂ ਪਾ ਦਿੱਤਾ ਫੜ ਫੜ।
ਉਹ ਮੈਨੂੰ ਆਂਹਦੇ ਉੱਥੇ ਜਾ, ਮੈਂ ਇੱਥੇ ਆਉਣਾ ਕਿਉਂ?
ਉੱਥੇ ਆਂਦੇ ਤੇ ਮੈਂ ਆ ਕਾਪੀ ਫੜਾਈ ਹੋਈ ਆ, ਸੁਣ ਲਓ, ਆਪਣਾ ਜੌਬ ਕਾਰਡ ਨੰਬਰ ਲਿਖਾਉਣਾ ਤੇ ਆਧਾਰ ਕਾਰਡ ਦੀ ਫੋਟੋ ਕਾਪੀ ਦੇਣੀ।
ਤਾਂ ਕੋਈ ਨਹੀਂ, ਚਲੀ ਜਾਵਾਂਗੀ। ਉਹ ਦਿੱਤੀ ਹੋਈ ਮੈਂ।
ਸਾਨੂੰ ਲੋੜ ਆ ਤੇ ਨਾਲ ਜਾਣਾ ਪੈਣਾ। ਉਹ ਨੈੱਟ ਕੀ ਬੋਲਦਾ ਹੈ? ਉਹ ਜਦੋਂ ਨੈੱਟ ਤੇ ਭਰਦੇ ਆ ਨਾ, ਉੱਥੇ ਤੁਹਾਨੂੰ ਪੁੱਛਣ ਦੀ ਲੋੜ ਆ ਕਿ ਭਾਈ ਸਾਡਾ ਕੀ ਰਿਜੈਕਸ਼ਨ ਲੱਗਾ ਹੋਇਆ ਹੈ, ਬੈਂਕ 'ਚ ਲੱਗਾ ਕਿ ਆਧਾਰ ਕਾਰਡ 'ਚ ਲੱਗਾ।
ਉਰੇ ਆ, ਉਰੇ ਤਾਂ
ਕਿਤੇ ਨਾ ਕਿਤੇ ਰਿਜੈਕਸ਼ਨ ਆਉਂਦਾ, ਉਹ ਲਿਖ ਦਿੰਦੇ ਆ, ਉਹ ਦੱਸ ਦਿੰਦੇ ਆ।
ਉਰੇ ਆਣਾ ਕੀ?
ਇੱਥੇ ਬੈਠੇ ਰਹਿਣਾ, ਪਰ ਇੱਕ ਦੂਜੇ ਤੇ ਗੱਲ ਪਈ ਜਾਈਦੀ। ਆਪਾਂ ਥੋੜੀ ਜਿਹੀ ਜੇ ਕਾਗਜ਼ਾਂ 'ਚ ਮਿਸਟੇਕ ਆ ਤੇ ਉਹ ਪੂਰੀ ਕਰੋ ਨਾਲ ਸਾਡੇ ਉਹ ਨਾਲ ਪਾਉਣਾ। ਹੁਣ ਇੱਕ ਗੱਲ ਤਾਂ ਇਹ ਹੋ ਗਈ। ਦੂਸਰੀ ਗੱਲ ਇਹ ਆ ਕਿ ਜਿਹੜੇ ਲੋਕ ਸ਼ੁਰੂ ਤੋਂ ਸਾਨੂੰ ਦਬਾ ਕੇ ਰੱਖਦੇ ਆ, ਸਾਨੂੰ ਗੁਲਾਮ ਬਣਾ ਕੇ ਰੱਖਦੇ ਆ, ਸਾਨੂੰ ਗੁੰਮਰਾਹ ਕਰਦੇ ਆ, ਸਾਡੇ ਲੋਕਾਂ ਦੀ ਲੁੱਟ ਕਰਨ ਵਾਲੇ ਲੋਕ ਪਹਿਲੋਂ ਦਫ਼ਤਰ 'ਚ ਬੈਠੇ ਆ। ਉਹਨਾਂ ਨੇ ਸਾਨੂੰ ਲੜਾਉਣ ਲਈ ਉੱਥੇ ਨਾਲ ਦੀ ਨਾਲ ਠੀਕਾ ਮਾਰਿਆ ਹੁੰਦਾ, ਇਹਦਾ ਨਾਮ ਨਹੀਂ ਚੜ੍ਹਨ ਦੇਣਾ, ਇਹਦਾ ਨਾਮ ਨਹੀਂ ਚੜ੍ਹਨ ਦੇਣਾ, ਇਹਦਾ ਨਾਮ ਨਹੀਂ ਚੜ੍ਹਨ ਦੇਣਾ। ਹੁਣ ਇਹ ਕੁੜੀਆਂ ਕਿੰਨਾ ਕੁ ਲੜ ਸਕਦੀਆਂ ਨੇ? ਕਿੰਨੀ ਕੁ ਲੜ ਸਕਦੀਆਂ ਨੇ? ਉਹਨਾਂ ਨੇ ਤਾਂ ਲੜਾਈ ਤੁਹਾਡੀ ਕਰਾ ਕੇ ਤਮਾਸ਼ਾ ਵਿਖਾਣਾ ਤੇ ਦੇਖਣਾ ਚੱਲ ਗਿਆ ਨਰੇਗਾ ਢਾਡੀ,
ਉਹੀ ਹੋਇਆ ਜਾਂਦਾ।
ਹੈਨਾ? ਦੇਖੋ, ਤੁਸੀਂ ਆਰਾਮ ਨਾਲ ਕੰਮ ਕਰੋ, ਸਾਥ ਦਿਓ ਤੇ ਸਾਥ ਲਓ। ਸਾਡਾ ਕੋਈ ਤੁਹਾਡੇ ਨਾਲ ਦੁਸ਼ਮਣੀ ਹੈ? ਅਸੀਂ ਜਾਂਦੇ ਆ, ਜਦੋਂ ਉੱਥੇ ਨੈੱਟ ਤੇ ਜਾਂਦੇ ਆ, ਉੱਥੇ ਰਸ਼ ਹੁੰਦਾ ਹੈ, ਉਹ ਇਹਨਾਂ ਨੂੰ ਮੋਟਾ ਮੋਟੀ ਦੱਸ ਦਿੰਦੇ ਆ। ਦੱਸਣ ਤੋਂ ਬਾਅਦ ਚ ਇਹਨਾਂ ਨੂੰ ਪਤਾ ਨਹੀਂ ਯਾਦ ਨਹੀਂ ਰਹਿੰਦਾ ਕਿ ਇਹ ਤੁਹਾਨੂੰ ਕਹਿੰਦੀਆਂ ਨਹੀਂ ਹੈ। ਜੇ ਕਹਿੰਦੀਆਂ, ਤੁਸੀਂ ਨਾਲ ਨਹੀਂ ਤੁਰਦੀਆਂ, ਨਾਲ ਨਹੀਂ ਤੁਰਦੀਆਂ।
ਦਿਮਾਗ ਹੋ ਜਾਂਦਾ।
ਨਾਲ ਤੁਹਾਨੂੰ ਤੁਰਨਾ ਪਏਗਾ। ਇੱਕ ਵਾਰੀ ਤੁਹਾਨੂੰ ਕਾਗਜ਼ ਸੈੱਟ ਕਰਾ ਕੇ ਦੇਣੇ ਪੈਣਗੇ।
ਨਾਲ ਤਾਂ ਜਾਵਾਂ ਤਾਂ ਫਿਰ ਚੱਲੀਏ, ਫਿਰ ਹੁਣ ਬੋਲਦੀਆਂ ਨੇ ਨਾਲ ਜਦ ਆਖਣ ਫੇਰ ਹੀ ਨਾਲ ਜਾਈਏ।
ਮੈਂ ਕਹਿੰਦਾ ਜੀ ਹੁਣੇ ਮੈਂ ਇਲਾਜ ਕਰ ਦਿੰਨਾ। ਸੁਣੋ ਬੇਟਾ, ਨਾਮ, ਜੌਬ ਕਾਰਡ ਨੰਬਰ, ਆਧਾਰ ਕਾਰਡ ਦਾ ਫੋਟੋ ਕਾਪੀ ਤੇ ਨਾਲ ਮੋਬਾਈਲ ਨੰਬਰ ਲਿਖਣਾ। ਫਿਰ ਮੈਂ ਵੇਖਦਾ,
ਆਪ ਕਿਹੜੇ ਆ ਗਈ ਕਿ ਨਹੀਂ ਆ ਗਈ।
ਮੈਂ ਫੋਨ ਕਰਾਂਗਾ ਵੀ ਤੈਨੂੰ ਉਹਨਾਂ ਆਖਿਆ ਕਿ ਨਹੀਂ ਆਖਿਆ, ਤੁਸੀਂ ਆਏ ਨਹੀਂ ਤੇ ਕਿਉਂ ਨਹੀਂ ਆਏ, ਤੁਹਾਡੇ ਪ੍ਰੂਫ ਸਹੀ ਕਰਾ ਕੇ
ਉਹ ਸਹੀ ਨਾ ਹੋਈ ਸਾਰਾ ਕੁਝ।
ਹੈ।
ਉਹਨਾਂ ਨੂੰ ਮੈਂ ਸਿਖਾ ਕੇ ਗਈ ਉਧਰ ਵਾਹ ਬਦਲਾਂ ਦੇ ਨਾਲ।
ਭੈਣ ਜੀ, ਇੱਕ ਵਾਰੀ ਵੀ ਗੱਲ ਕਰੇਂਗੀ, 10 ਵਾਰੀ ਵੀ ਗੱਲ ਕਰੇਂਗੀ, 100 ਵਾਰੀ ਵੀ ਗੱਲ ਕਰੇਂਗੀ, ਫੜਾ ਕੇ ਗਏ।
ਕਰਨੀ ਹੋਣਾ।
ਇਹਨਾਂ ਕੋਲੇ ਕਿੰਨੀ ਕੁ ਪਾਵਰ ਹੈਗੀ ਉਹਨਾਂ ਦੇ ਸਾਹਮਣੇ?
ਨਹੀਂ ਵਿਚਾਰਿਆਂ ਕੋਲ ਹੈ ਕੁਛ।
ਇਹ ਕਿੰਨਾ ਕੁ ਉਹਨਾਂ ਦੇ ਸਾਹਮਣੇ ਬੋਲ ਸਕਦੇ ਆ?
ਉਹ ਕਾਗਜ਼ ਸੋਰ ਵੇਖ ਚਲਾ ਠੋਕ ਦੇ ਨਾਲ ਉੱਥੇ ਕਿਹੜਾ ਹੁੰਦਾ ਹੈ।
ਕਿਉਂ ਬਈ? ਵੇਖੋ, ਤੁਸੀਂ ਨਾਲ ਹੋਵੋ, ਤੁਹਾਨੂੰ ਪਤਾ ਲੱਗੇ ਜ਼ੋਰ ਕਿੰਨਾ ਲੱਗਦਾ, ਤੁਹਾਨੂੰ ਪਤਾ ਲੱਗੇ ਦਫ਼ਤਰ ਕਿੱਥੇ ਆ, ਤੁਹਾਨੂੰ ਪਤਾ ਲੱਗੇ ਬੈਂਕ ਦੇ ਵਿੱਚ ਕੀ ਪ੍ਰੋਬਲਮ ਹੈ। ਨਾਲ ਆਣਾ ਪਏਗਾ। ਜੇ ਤਾਂ ਨਾਲ ਆਣਾ, ਸੈੱਟ ਕਰਾ ਦੇਣਗੇ, ਨਹੀਂ ਤਾਂ ਜਿਹੜੀ ਗੱਲ ਉਹ ਚਾਹੁੰਦੇ ਸੀ ਉਹ ਤਾਂ ਹੋ ਗਈ।
ਹਾਂ।
ਉਹ ਬੀਬੀ ਵੇਲੋ ਘੁੰਮ ਕੇ ਕਿਵੇਂ ਇੱਕੇ ਵਾਰੀ ਉੱਠ ਗਈ ਹੈ ਨਾ। ਵੇਖੋ, ਲੜਾਈ ਪੈਣੀ ਪੈ ਗਈ ਆ। ਹੁਣ ਅਗਲੀ ਗੱਲ ਦੇਖੋ, ਇੱਥੇ ਉਹ ਮੁੰਡਾ ਸੁੱਖਾ ਆਇਆ ਹੈ, ਹੈਨਾ? ਉਹ ਆਪਣੇ ਆਪ ਨੂੰ ਦਾਅਵਾ ਕਰਦਾ ਕਿ ਮੈਂ ਬੜਾ ਕੁਝ ਕਰ ਦਿੱਤਾ ਹੈ, ਹੈਨਾ? 20 ਸਾਲ ਹੋ ਗਏ ਤੁਹਾਡਾ ਕਾਨੂੰਨ ਇੱਥੇ ਸੀ, 20 ਸਾਲ ਹੋ ਗਏ ਤੁਸੀਂ ਵੀ ਇੱਥੇ ਸੀ। ਮੈਂ ਕੀ ਕਹਿੰਦਾ, ਇੱਥੇ ਸੀ ਨਾ, ਤੁਹਾਡੀ ਨਰੇਗਾ ਵੀ ਇੱਥੇ ਸੀ ਨਾ। ਜੇ ਹੁਣ ਕੁੜੀਆਂ ਅੱਗੇ ਲੱਗੀਆਂ ਤਾਂ ਉਹਨੇ ਵਿੱਚੋਂ ਦੀ ਨੀਤ ਬਣਾ ਲਈ ਕਿ ਹੁਣ ਟੀਮ ਮੈਂ ਵੀ ਚਲਾ ਲਾਂਗਾ, ਆਪ ਦਾ ਪੱਖ ਪੇਸ਼ ਕੀਤਾ ਤੇ ਸਭ ਤੋਂ ਪਹਿਲੋਂ ਕਰਵਾ ਲੈਂਦਾ।
ਗੱਲ। ਹਾਂ ਹਾਂ। ਹਾਂ ਵੀ ਇੰਨੇ ਇੰਨੇ ਦਿਨਾਂ ਦਾ ਸਲੋਟ ਆਇਆ
ਹੁਣ ਉਹ ਬਹੁਤ ਸਿਆਣਾ ਬੋਲ ਬਣਦਾ, ਪਰ ਉਹਦਾ ਦਿਮਾਗ ਤਾਂ ਪਹਿਲੋਂ ਵੀ ਉਹਦੇ ਦਿਮਾਗ ਦੇ ਅੰਦਰ ਖੋਪੜੀ 'ਚ ਹੈਗਾ ਸੀ ਨਾ, ਹੁਣ ਕਿਉਂ ਆ ਗਿਆ?
ਹਾਂ ਵੀ ਇੰਨੇ ਦਿਨਾਂ ਸਟਾਲ ਆਇਆ।
ਹੁਣ ਇਹਨਾਂ ਨੂੰ ਪਾੜਨ ਦਾ ਰਾਸਤਾ ਹੀ ਇਹ ਆ ਵੀ ਅਸੀਂ ਹੁਣ ਚੌਧਰੀ ਬਣਨਾ।
ਸਹੀ ਗੱਲ ਹੈ।
ਦੇਖੋ, ਨਹੀਂ, ਉਹ ਕੁੜੀ ਦਾ ਬਚਪਨ ਆ, ਉਹ ਕੁੜੀ ਦਾ ਬਚਪਨ ਆ, ਮੈਂ ਉਹਨੂੰ ਜ਼ਿਆਦਾ ਝਿੜਕ ਨਹੀਂ ਸਕਦਾ ਕਿਉਂਕਿ ਮੇਰੇ ਵੀ ਬੱਚੇ ਉੱਥੇ।
ਹਾਂ ਹਾਂ।
ਬੱਚਿਆਂ ਦਾ ਕੰਮ ਆ ਇਸ ਉਮਰ ਦੇ ਵਿੱਚ ਜਿਹੜਾ ਹੈਗਾ ਆਪ ਉਜਰੇ ਨਾਲ ਰਹਿ ਕੇ ਛੋਟੀਆਂ ਛੋਟੀਆਂ ਗਲਤੀਆਂ ਹੁੰਦੀਆਂ, ਠੀਕ ਹੈ। ਉਹਦੇ ਦਿਮਾਗ 'ਚ ਆ ਗਿਆ, ਕਿਸੇ ਨੇ ਭਰ ਦਿੱਤਾ ਵੀ ਉੱਥੇ ਪੈਸੇ ਦਈਏ ਤੇ ਕੰਮ ਤਾਂ ਮਿਲਦਾ।
ਤੇ ਫਿਰ ਗੱਲ ਆ ਗਈ ਉੱਥੇ ਹੀ।
ਪਿਛਲੀ ਵਾਰੀ ਬਹੁਤ ਕੁੜੀਆਂ ਨੇ ਕਿਹਾ ਵੀ ਇਹਨਾਂ ਨੇ 50-50 ਰੁਪਏ ਇਕੱਠੇ ਕੀਤੇ, ਅਸੀਂ ਉਹਨੂੰ ਝਿੜਕਿਆ ਨਹੀਂ ਹੈ, ਉਹਨੂੰ ਫੇਰ ਵੀ ਗੋਲ ਮੋਲ ਜੀ ਗੱਲ ਕੀਤੀ, ਉਹ ਫਿਰ ਨਹੀਂ ਕੰਟਰੋਲ ਹੋਇਆ, ਉਹ ਫਿਰ ਨਹੀਂ ਕੰਟਰੋਲ ਹੋਇਆ। ਉਹਨੇ ਮੰਗ ਪੱਤਰ ਦੋ ਸਾਡੇ ਪੁੱਛਣ ਤੋਂ ਬਿਨਾਂ ਹੀ ਭਰ ਲਏ। ਮੈਂ ਕਹਿੰਦਾ ਮੰਗ ਪੱਤਰ ਲੈ ਕੇ ਆ, ਉਹ ਜਾ ਰਹੀ ਆ ਕਿ ਫੌਜੀ ਦੇ ਕੋਲੇ ਜਾਣਾ, ਉਹ ਸਾਈਨ ਕਰਕੇ ਦੇਣਗੇ ਤੇ ਫਿਰ ਕੰਮ ਕਰਾਂਗੇ। ਫਿਰ ਮੈਂ ਤੁਹਾਨੂੰ ਪੁੱਛਦਾ ਵੀ ਜਿਹੜੇ ਜਗ੍ਹਾ ਤੇ ਫੌਜੀ ਨਹੀਂ ਹੈਗਾ ਉੱਥੇ ਨਹੀਂ ਕੰਮ ਚੱਲਦਾ?
ਵੀ ਕੰਮ ਇਹਨੇ ਚਲਾਇਆ।
ਉੱਥੇ ਵੀ ਸਾਡਾ ਕੰਮ ਚੱਲਦਾ।
ਇਹਨੂੰ ਛੱਡ ਕੇ ਅਗਾਂਹ ਫਿਰ ਹੋਰ ਕਰ ਲੈਂਦੇ।
ਤਿੰਨ ਵਾਰੀ ADC ਤੋਂ ਲਿਖ ਕੇ ਭੇਜਿਆ ਮੈਂ ਕਿ ਪੇਪਰ ਵਰਕਰ ਜਿਹੜੇ ਪੇਪਰਾਂ ਤੇ ਸਾਈਨ ਕਰਾਉਣੇ ਆ, ਮੰਗ ਪੱਤਰ ਤੇ ਕਰਾਉਣੇ, ਕੋਈ ਵੀ ਮੋਹਰ ਲਾਉਣੀ ਆ, ਉਸ GRS secretary ਖੁਦ ਆਪ ਕਰਕੇ ਦਊਗਾ, ਪਰ ਇਹ ਕੁੜੀ ਸਾਡੀ ਆਪ ਉਜਰੀ ਹੋ ਕੇ ਆਪ ਨਹੀਂ ਆਈ।
ਨਹੀਂ ਗੱਲ ਮੰਨੀ।
ਇਹ ਸਾਡੀ ਗੱਲ ਨਹੀਂ ਮੰਨਿਆ,
ਸਹੀ ਗੱਲ ਹੈ।
ਸਾਡੇ ਤੋਂ ਬਾਹਰ ਹੋ ਆ ਵਿੱਚ ਸੁੱਖਾ ਪਿਆ ਹੋਇਆ, ਜਿਵੇਂ ਇੱਥੇ ਬੋਲਦਾ ਸਾਡੇ ਸਾਹਮਣੇ ਇਵੇਂ ਇਹਨਾਂ ਦੇ ਵਿੱਚ ਪਾੜ ਪਾਈ ਹੋਈ।
ਆਪਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ। ਬਸ ਫਿਰ ਉਹ ਗੱਲ ਫਿਰ ਉਹ ਆ ਗਈ ਉੱਥੇ, ਫਿਰ ਬੰਦਾ ਕੀ ਆ ਆਪਾਂ ਫਿਰ।
ਹੁਣ ਤੁਸੀਂ ਦੇਖਣਾ, ਜੇ ਤਾਂ ਉਹਨਾਂ ਨੇ ਪਹਿਲੋਂ ਕੰਮ ਚਲਾਇਆ ਤੇ ਤੁਸੀਂ ਉਹਨਾਂ ਦਾ ਸਾਥ ਦਿਓ, ਤੇ ਜੇ ਅਸੀਂ ਸਾਲ ਦਾ ਕੰਮ ਚਲਾਇਆ ਤੇ ਅਸੀਂ ਤਾਂ ਬਿਮਲਾ ਦਾ ਸਾਥ ਦੇਵਾਂਗੇ। ਬਿਮਲਾ ਨੂੰ ਜਿਵੇਂ ਕਹਿੰਦੀ ਉਵੇਂ ਕਰਨਾ।
ਰਾਹ ਤੇ ਵੀ ਠੇਕੇਦਾਰ ਕਰੋ, ਅਸੀਂ ਤਾਂ ਦੋਵੇਂ ਧੀਰੇ ਕਰੋ ਤੁਸੀਂ। ਹੁਣ ਹੱਥ ਬੇੜੀ ਵੱਟੇ ਨੇ ਪਾਪ ਛੱਡੇ ਨੇ, ਸਾਨੂੰ ਕੰਮ ਨਹੀਂ ਟੱਕਣਾ ਵਿਆਹ ਕਿਤੇ ਮਰਜ਼ੀ ਛੱਡ ਦੇ, ਆਹ ਤਾਂ ਕਾਟ ਮਾਰਾ ਹੋ।
ਮਾਤਾ, ਤੇਰਾ ਕੰਮ, ਮੇਰੀ ਗੱਲ ਸੁਣੋ, ਇਹ ਦੋਵੇਂ ਪਾਰ ਜਾਵਾਂ, ਜਿਹੜਾ ਮੈਨੂੰ ਘਰੇ ਬਿਠਾ ਲੂਗਾ ਉਹਦਾ ਕੰਮ ਨਹੀਂ ਰੁਕੂ।
ਹਾਂ ਤਾਂ ਠੀਕ ਹੈ।
ਇਹ ਮੇਰੀ ਗਰੰਟੀ ਆ।
ਠੀਕ ਹੈ।
ਉਹ ਮੁੰਡਾ ਬੋਲ ਕੇ ਗਿਆ ਹੈ, ਕੀ ਕਹਿੰਦਾ ਸੀ, ਕੀ ਕਿਹਾ ਸੀ, ਦੱਸਿਆ ਜੇ?
ਕੰਮ ਨਹੀਂ ਦਾੜੀ ਮੁੰਦੀ ਹਾਂ।
ਦਾੜੀ ਮੁੰਡਿਆ ਜੀ, ਹੈਨਾ? ਚੱਲ ਜਿੱਦਣ ਆ ਗਿਆ ਨਾ ਕੰਮ ਤੇ ਉਹਨੂੰ ਤਿਆਰ ਹੋ ਜਾ।
ਅਸੀਂ ਮੂੰਹ 'ਚ ਕੱਢ ਲਈ ਤਾਂ ਆਪਾਂ ਸੁੱਖਾ ਕੀ ਆ ਗਿਆ?
ਕੰਮ ਨਹੀਂ ਰੁਕਦਾ, ਕੰਮ ਤੁਹਾਡਾ ਆਏਗਾ।
ਸੁੱਖਾ ਨਹੀਂ ਆ
ਤੁਹਾਡੇ ਲਈ ਮਿਹਨਤ ਕੀਤੀ ਆ 20 ਸਾਲ, ਅਫਸਰਾਂ ਨੂੰ ਮਰੋੜ ਕੇ ਰੱਖਿਆ ਹੋਇਆ। ਕੰਮ ਚੱਲਿਆ। ਤੁਹਾਨੂੰ ਕਹਿੰਦੇ ਸੀ ਨਾ ਕਿ ਬਿਮਲਾ ਦੀ ਹਾਜ਼ਰੀ ਨਹੀਂ ਲੱਗਣੀ, ਹੈਨਾ? ਉਹ ਕੁੜੀ ਦੇ ਦਿਮਾਗ 'ਚ ਕਿਸੇ ਨੇ ਪਾਈ ਸੀ ਕੁੱਟ-ਕੁੱਟ ਕੇ ਗੱਲ ਵੀ ਪੈਸੇ ਨਾ ਦਈਏ ਤੇ ਹਾਜ਼ਰੀ ਨਹੀਂ ਲੱਗਣੀ, ਹੈਨਾ?
ਆ ਪਤਾ ਨਹੀਂ ਆਪਾਂ ਨਾ ਅਸੀਂ ਤੇ ਪੈਸੇ ਨਾ ਆਪਾਂ ਹਾਂ ਤਾਂ ਪਤਾ ਹੀ ਨਾ, ਆਪਾਂ ਤਾਂ ਹੁਣਾ ਹੀ ਨਹੀਂ ਪਿਆ ਤੇਰੇ ਮੂੰਹ ਸੁਣੀ
ਅੱਛਾ, ਹੁਣ ਅਗਲੀ ਗੱਲ ਸੁਣੋ, ਸੁਣ ਲਓ। ਹੁਣ ਆਈਡੀ ਕਿਹਨੇ ਲੈ ਕੇ ਦਿੱਤੀ ਸੀ? ਮੈਂ ਹੀ ਲੈ ਕੇ ਦਿੱਤੀ ਸੀ ਨਾ।
ਤੈਨੂੰ ਆਖਾ ਹੋਰ ਕੋ ਲੈ ਦਿੰਦਾ।
ਉਹਨੂੰ ਲਿਖਣਾ ਵੀ ਤਾਂ ਮੈਂ ਹੀ ਸਿਖਾਇਆ ਨਾ। ਉਹਨੇ ਮੇਰੇ ਨਾਲ ਕਿਉਂ ਗਦਾਰੀ ਸ਼ੁਰੂ ਕਰ ਦਿੱਤੀ?
ਇਹ ਆਂਦਾ ਵੀ ਮੈਨੂੰ ਨਹੀਂ ਪੁੱਛਿਆ ਜਦੋਂ ਮੈਂ ਕੰਮ ਚਲਾਇਆ ਵੀ ਮੇਰੇ ਤੇ ਬਾਹਰ ਹੋਰ ਪਾਸੇ ਕੰਮ ਲੈਣ ਲੱਗ ਪਈਆਂ, ਇਹਨੂੰ ਵਿੱਚੇ ਛੱਡਤਾ ਤੇ ਫਿਰ ਉਹ ਗੱਲ ਆ ਗਈ ਨਾ।
ਕਿਉਂ ਬਈ
ਅਗਲੀ ਵਾਰੀ ਕੁਤਬੀ ਵਾਲਾ ਕੰਮ ਹੋਇਆ ਉਦੋਂ ਵੀ ਐਵੇਂ ਹੋਇਆ।
ਬਿਮਲਾ, ਇੱਧਰ ਆ,
ਨਹੀਂ ਨਹੀਂ, ਉਹ ਆਹੀ ਗੱਲ ਕਰਦਾ ਅੱਗੇ ਆਪਣੀ ਨੀ ਗੱਲ
ਐ ਨੂੰ ਧਿਆਨ ਕਰਿਓ। ਕੰਮ ਭਾਵੇਂ ਲੇਟ ਚੱਲੇ, ਲੇਕਿਨ ਆਪਾਂ ਦਲਾਲ ਨਹੀਂ ਬਣਨਾ। ਦਲਾਲ ਕੌਣ ਹੁੰਦਾ? ਜਿਹੜਾ ਸੌਦਾ ਕਰਦਾ।
ਪੈਸੇ ਨਹੀਂ ਦੇਣੇ, ਠੀਕ ਹੈ ਨਾ?
ਅਸੀਂ ਤਾਂ ਪੈਸੇ ਪੈਸੇ ਲਈ ਲੜ ਰਹੇ ਹਾਂ, ਲੇਕਿਨ ਅਸੀਂ ਪੈਸਾ ਇਕੱਠਾ ਕਰਕੇ ਉਹਨਾਂ ਅਫਸਰਾਂ ਨੂੰ ਦਈਏ, ਇਹ ਕੰਮ ਅਸੀਂ ਨਹੀਂ ਕਰਨਾ।
ਹਾਂ, ਇਹ ਗੱਲ ਸੱਚੀ ਰੱਬ ਮੈਂ ਅਸਰ ਪੈਂਦਾ। ਆਪਾਂ ਗਰੀਬ ਕਿੱਥੋਂ ਦੇਈਏ? ਆਪਾਂ ਗਰੀਬ ਕਿੱਥੋਂ ਦੇਈਏ?
ਇਹਨਾਂ ਅਗਲੀ ਵਾਰੀ ਵੀ ਆਖਾ ਕਹਿ ਸਾਨੂੰ ਦਿਓ, ਸਾਨੂੰ ਪੈਸੇ ਟੱਕਰੇ ਵੀ ਨਹੀਂ ਹੈ।
ਹਾਂ, ਇਹ ਤਾਂ ਸੱਚਾ ਵਿਚਾਰੇ ਫਿਰ।
ਅਸੀਂ ਤੂੰ ਛੱਡ ਛੱਡ ਤੇ ਇੱਧਰ ਲਾ ਇਹਨਾਂ ਆਖਾ ਇਹਨਾਂ ਨੂੰ ਪੈਸੇ ਦਿਓ, ਅਸੀਂ ਸਾਨੂੰ ਦੇ ਦਿੱਤੇ ਨੇ। ਮੈਂ ਇਹਨਾਂ ਨੂੰ ਪਤਾ ਕਿੱਥੇ ਦੇਣੀਆਂ ਨੇ, ਕਿੱਥੇ ਨਹੀਂ ਦੇਣੀਆਂ।
ਹਾਂ,
ਅਸੀਂ ਤਾਂ ਦੇ ਦੇਵੀਦਾ, ਅਸੀਂ ਤਾਂ ਦੇ ਦੇਵੀਦਾ ਕਿੱਥੇ ਮਰਜ਼ੀ,
ਪੈਸੇ ਆਈ ਕੋਈ ਨਹੀਂ।
ਹੁਣ ਜਿਹਨੇ ਨਾਮ ਨਹੀਂ ਪਏ 2-200 ਰੁਪਏ ਦੇ ਕੇ ਗਈਆਂ, ਨਾ ਜਿਹਨਾਂ ਨਾਮ ਨਹੀਂ ਲਿਖੀਤੇ, ਆਦੇ ਨਾਮ ਨਹੀਂ ਆਏ, ਉਹ ਰੋਂਦੀਆਂ ਮੇਰੇ ਕੋਲ।
ਸਾਨੂੰ ਕੀ ਪਤਾ ਕਿੱਥੇ ਦੇਣੀਆਂ ਨੇ। ਮੈਂ ਸਾਨੂੰ ਪੈਸੇ ਵੀ ਟੱਕਰੇ, ਸਾਨੂੰ ਉਹ ਵੀ ਨਹੀਂ ਟੱਕਰੇ।
ਆਦੇ 2-200 ਰੁਪਏ ਸਾਡੇ ਕੋਲ ਨਾ ਹੀ ਆਇਆ।
ਮਾਰ ਮਾਰ ਉਹ ਤਾਂ ਇਹਨਾਂ ਕਰਨੀ ਪਿਆ, ਪਰ ਨਹੀਂ ਟੱਕਣਾ ਤਾਂ ਆਪਾਂ ਲੋੜ ਕੀ ਕਰਦੇ ਅਸੀਂ ਚੁੱਕ ਦੇ ਦੇ।
ਉਹ ਰੋਂਦੀਆਂ, ਉਹਨਾਂ ਨੂੰ ਕੋਈ ਨਹੀਂ ਗਈ ਉਹਨਾਂ ਕੋਲ, ਆਦ ਕੇ ਲਿਆਵੇ ਉਹਨਾਂ ਨੂੰ।
ਛੋਟੇ ਨੇੜੇ ਆ ਜਾ, ਆਵਾਜ਼ ਨਹੀਂ ਜਾਣੀ, ਬਾਅਦ 'ਚ ਸਮਝ ਨਹੀਂ।
ਆਉਂਦੀ ਪਿਆ।
ਅਸੀਂ ਕੋਈ ਨਹੀਂ
ਐ ਨੂੰ ਧਿਆਨ ਕਰਿਓ ਬਈ ਬੇਨਤੀ ਆ। ਦੇਖੋ, ਸ਼ੁਰੂ ਸ਼ੁਰੂ ਤੋਂ ਕੰਮ ਹੈਗਾ, ਇਹਨਾਂ ਨੂੰ ਆਪਸ ਵਿੱਚ ਪਾੜ ਦਿੱਤਾ। ਪਾੜਿਆ ਕਿਹਨਾਂ ਨੇ ਆ? ਜਿਨ੍ਹਾਂ ਨੂੰ ਇਹ ਚੰਗਾ ਨਹੀਂ ਲੱਗਦਾ ਵੀ ਇਹ ਲੋਕ ਕੰਮ ਨਾ ਕਰਨ, ਹੈਨਾ?
ਕੁਛ ਵੀ ਨਹੀਂ ਆਏ ਪਾਰਟੀਆਂ ਪਾਈਆਂ, ਹੋਰ ਕੋਈ ਨਹੀਂ ਆਹ ਪਾਰਟੀ
ਨਹੀਂ ਨਹੀਂ,
ਦੇਖੋ ਰਾਜੇ, ਐ ਨੂੰ ਧਿਆਨ ਕਰੋ, ਮੈਂ ਤੁਹਾਡੇ ਸਾਰਿਆਂ ਤੇ ਗੱਲ ਕਰਦਾ, ਸਾਰਿਆਂ ਦੇ ਬੱਚੇ ਹੈਗੇ ਆ ਨਾ?
ਕੋਈ ਨਹੀਂ ਆਕਾ ਕੁਛ। ਸਾਡੀ ਕਿਸੇ ਦੇ ਨਾਲ
ਇੱਕ ਮਿੰਟ ਮਾਤਾ ਜੀ, ਸਾਰਿਆਂ ਦੇ ਬੱਚੇ ਹੈਗੇ ਆ ਨਾ?
ਹਾਂਜੀ ਹਾਂਜੀ
ਜਿਹੜਾ ਬੱਚਾ ਵਫਾਦਾਰ ਹੁੰਦਾ ਹੈ, ਉਹਨੂੰ ਮਾਂ ਪਿਓ ਹਰ ਤਰ੍ਹਾਂ ਤੇ ਪਹਿਲ ਰੱਖਦਾ ਹੈ ਵੀ ਇਹ ਜੇ ਮੈਂ ਭੇਜਾਂਗਾ ਨਾ ਤੇ ਕੁਛ ਸਵਾਰ ਕੇ ਆਊਗਾ।
ਹਾਂਜੀ, ਆਊਗਾ।
ਤੇ ਜਿਹਨੇ ਲੜਾਈ ਫਸਾਦ ਵਿੱਚ ਆਪਣਾ ਨੁਕਸਾਨ ਕਰਕੇ ਆਉਣਾ, ਉਹਨੂੰ ਨਹੀਂ ਨਾ ਭੇਜਦਾ।
ਉਹਨੂੰ ਨਹੀਂ ਭੇਜਦਾ।
ਹੁਣ ਚਰਨਜੀਤ ਉਹਨਾਂ ਬੰਦਿਆਂ ਚੋਂ ਆਇਆ।
ਹੈ ਨਾ? ਸਭ ਚਰਨਜੀਤ ਉਹਨਾਂ ਚੋਂ ਆ ਗਈ। ਸਭ ਤੋਂ ਪਹਿਲਾਂ ਤਾਂ ਦਫ਼ਤਰ ਵਾਲਿਆਂ ਨੇ ਭੇਜਿਆ, ਠੀਕ ਹੈ, ਭੇਜਿਆ ਉਹਨੂੰ ਵੀ ਜਾ ਇਹ ਨੰਬਰ ਲੈ ਲਓ। ਉਹਨੇ ਨੰਬਰ ਕੀਤਾ, ਉਹ ਪਤਾ ਨਹੀਂ ਕਿਹੜੇ ਸਿਆਸੀ ਲੀਡਰ ਦਾ ਨੰਬਰ ਸੀਗਾ, ਉਹਦੇ ਕੋਲੇ ਚਲੀ ਗਈ। ਮੈਂ ਕਿਹਾ ਹਾਂ ਚਰਨਜੀਤ, ਕਹਿੰਦੀ ਕਿ ਉਹਨਾਂ ਨੇ ਦਫ਼ਤਰ ਵਾਲੇ ਨੰਬਰ ਦਿੱਤਾ ਸੀ, ਮੈਂ ਉਹ ਆਈ ਹਾਂ। ਪਾੜਨਾ ਸ਼ੁਰੂ ਹੋ ਗਿਆ, ਹੈ ਨਾ? ਮੈਨੂੰ ਪਤਾ ਲੱਗ ਗਿਆ ਵੀ ਹੁਣ ਇਹਦਾ ਰਾਸਤਾ ਜਿਹੜਾ ਹੈ ਕਹਿੰਦਾ ਦੂਸਰਾ ਹੋ ਗਿਆ। ਦੇਖੋ, ਜਿਹੜੇ ਲੋਕਾਂ ਨੇ ਸਾਡੇ ਤੇ ਰਾਜ ਕਰਨਾ, ਜਿਹੜੇ ਲੋਕਾਂ ਨੇ ਸਾਨੂੰ ਲੜਾ ਕੇ ਰੱਖਣਾ, ਪਾੜਨਾ, ਉਹਨਾਂ ਨੂੰ ਇਹ ਚੰਗਾ ਨਹੀਂ ਲੱਗਦਾ ਇਕੱਠੇ ਕਿਉਂ ਹੋ ਗਏ, ਇਹਨਾਂ ਦੇ ਰੋਜੀ ਰੋਟੀ ਕਿਉਂ ਮਿਲ ਗਿਆ। ਅੱਜ ਇਹ ਮਾਮੂਲੀ ਕੁੜੀਆਂ ਸੀ ਘਰਾਂ 'ਚ ਕੰਮ ਕਰਨ ਵਾਲੀਆਂ, ਅੱਜ ਇਹ ਸਾਡੇ ਨਾਲ ਬਰਾਬਰ ਤੇ ਦਫ਼ਤਰਾਂ 'ਚ ਜਾ ਕੇ ਬੋਲਦੀਆਂ ਨੇ, ਕੰਮ ਲੈ ਕੇ ਆਉਂਦੀਆਂ। ਹੌਲੀ ਹੌਲੀ ਇਹ ਜਿਨ੍ਹਾਂ ਦਾ ਕੰਮ ਕਰਦੇ ਆ, ਇਹਨਾਂ ਲੋਕਾਂ ਨੇ ਇਹਨੂੰ ਕੱਟ ਕੱਟ ਦੀ ਪਾਵਰ ਦੇ ਵਿੱਚ ਇਹਨਾਂ ਨੂੰ ਹੀਰੋ ਬਣਾ ਲਿਆ।
ਉਹੀ ਤਾਂ ਗੱਲ ਅੰਕਲ ਜੀ, ਤੁਹਾਡੀ ਗੱਲ ਰੋਕਣ ਲੱਗਿਆ।
ਹਾਂ
ਹੁਣ ਇਹੀ ਗੱਲ ਹੈਗਾ ਵੀ ਹੁਣ ਇੱਥੇ ਉਂਗਲ ਲੱਗਦੀ ਹੈ, ਜਿਹੜੀ ਬੰਦੇ ਨੂੰ ਉਂਗਲ ਲਾ ਦਈਏ ਆਪਾਂ ਤੇ ਉਹਦੇ ਕਾਰਨ ਜ਼ਿਆਦਾ ਹੁੰਦਾ ਹੈ। ਤੇ ਹੁਣ ਇੱਕ ਨਾ ਬੇੜੀ ਇੱਕ ਜੇ ਹੁੰਦਾ ਹੁੰਦਾ ਇੱਕ ਬੇੜੀ ਵਿੱਚ ਦੋ ਲੱਤਾਂ ਕਰ ਲਈ, ਉਹ ਕੰਮ ਨਹੀਂ ਚੱਲਦਾ ਹੁੰਦਾ।
ਪਾੜਦੇ ਹੀ ਤਾਂ ਆਪਣੇ ਤੋਂ।
ਰਾਜੇ, ਮੇਰੀ ਗੱਲ ਸੁਣੋ, ਜਿੰਨੀ ਤੇਰੀ ਉਮਰ ਆ, ਜਿੰਨੀ ਚਰਨਜੀਤ ਦੀ ਉਮਰ ਹੈ, ਓਨਾ ਮੇਰਾ ਤਜਰਬਾ ਹੈ, ਓਨਾ ਮੇਰਾ ਤਜਰਬਾ। ਜਿੱਥੇ ਤੁਸੀਂ ਮੇਰੇ ਕਹਿਣ ਤੇ ਥੋੜ੍ਹਾ ਜਿਹਾ ਸਾਥ ਦਿਓ, ਤੁਹਾਡੇ ਜਿੱਥੇ ਜਿੱਥੇ ਕਾਗਜ਼ਾਂ ਪੱਤਰਾਂ 'ਚ ਮਿਸਟੇਕ ਹੈਗਾ ਉਹ ਤੁਸੀਂ ਲਿਖਾਓ, ਪਰ ਨਾਲ ਤਾਂ ਆਓ ਨਾ। ਇਹ ਨਾ ਨਾ ਕਿ ਅਸੀਂ ਦਿਹਾੜੀ ਵੀ ਨਾ ਮਾਰੀਏ ਤੇ ਪਾੜਾ ਕਿਰਾਇਆ ਬਣਾਈਏ ਤੇ ਇੱਥੇ ਬੈਠੇ ਇੱਥੇ ਪ੍ਰਧਾਨ ਆਇਆ ਤੇ ਗੱਲ ਉਹਦੇ ਨਾਲ ਲੜਨਾ ਸ਼ੁਰੂ ਕਰ ਦਿਓ।
ਨਹੀਂ, ਭਾੜਾ ਕਰਾ ਨਹੀਂ, ਲੈ ਆ ਗਿਆ ਨੇ ਵੀ ਸਾਨੂੰ ਉਹ ਵੀ ਦਿਓ ਤੇ ਸਾਨੂੰ ਕਾਪੀ ਵੀ ਦਿਓ, ਤੇ ਮੁੜ ਜਾਣੀ ਹੁਣ ਤੱਕ ਕਾਪੀ ਵੀ ਲੈਨੇ ਤੇ ਸਾਡੇ ਨਾ ਚੱਲੋ। ਇਹ ਮੁੜ ਕਿਉਂ ਇਹ ਨਹੀਂ ਆਂਦੀਆਂ? ਮੈਂ ਨੋਹ ਦੇ ਵੀ ਲਿਆਦੀ ਬੈਠੀਆਂ ਨੇ ਤੇ ਵੱਡੀ ਤੇ ਦੇ ਦਿੱਤੀਆਂ ਨੇ।
ਚਲੋ ਜੇ ਇਹਨਾਂ ਨੇ ਨਹੀਂ ਆਖਿਆ, ਇਹਨਾਂ ਦੀ ਸਮਝ ਨਹੀਂ ਹੈਗੀ, ਤੇ ਹੁਣ ਮੈਂ ਕਹਿ ਚੱਲਿਆ ਨਾ,
ਇਹ ਲੈ ਤੇ ਜਾਵਣ ਖਾਂ। ਹਾਂ,
ਉਹ ਕਹਿੰਦਾ ਮੈਂ ਕਵਾਂਗਾ ਹੁਣ।
ਇੱਧਰ ਦੇਖੋ, ਮੈਂ ਕਹਿ ਚੱਲਿਆ, ਮੈਂ ਤੁਹਾਡਾ ਆ ਜਿਹੜਾ ਡਾਟਾ ਲਿਖਿਆ ਨਾ, ਇਹ ਡਾਟੇ ਦਾ ਮੋਬਾਈਲ ਨੰਬਰ ਵੀ ਮੈਂ ਤਾਂ ਮੰਗਿਆ ਕਿ ਮੈਂ ਖੁਦ ਤੁਹਾਡੇ ਨਾਲ ਆਪ ਗੱਲ ਕਰਦਾ ਰਵਾਂ। ਤੁਸੀਂ
ਮੇਰੀ ਨੂੰਹ ਨੂੰ ਆਖਦੇ ਵੀ ਕਾਪੀ ਬਣਵਾ ਲਿਆ ਤੇ ਅਰੇ ਖੁਲਾ ਖਾਤੇ ਕੋ ਉਹ ਖੁਲਾ ਦੇ 300 ਰੁਪਇਆ ਪਾੜ ਤੇ ਉਹ ਰੱਖੀ ਵੱਡੀ ਗੋਗਾ ਆਲੇ ਨੂੰ ਚੱਲ ਤੂੰ ਕੰਮ ਤੇ, ਚੱਲ ਕੰਮ ਤੇ, ਉਹ ਫਿਰ ਚੁੱਪ ਕਰ।
ਉਹ ਗੋਗਾ ਕਿਹਨੂੰ ਆਂਦੇ ਜੇ?
ਉਹ ਕਹਿੰਦਾ ਕਾਗਜ਼ ਕੱਪੇ ਕਾਗਜ਼ ਕੂਗਜ਼ ਲੈ ਕੇ ਰੱਖ ਲੈ।
ਉਹ ਇਹ ਗੋਗਾ ਕਾਪੀਆਂ ਮੈਨੂੰ ਬੋਲਾ ਚੜਦਾ।
ਉਹ ਗੋਗਾ ਕਿਹਨੂੰ ਕਹਿੰਦੇ ਜੇ, ਮੈਨੂੰ ਵੀ ਦੱਸੋ।
ਉਹ ਗੋਗਾ ਕਾਪੀਆਂ ਗੋਗਾ ਰੱਖ ਪੇ ਤੇ ਇੱਥੇ ਵਿਚਾਰਾ।
ਉਹ ਗੋਗਾ ਕੌਣ ਆ?
ਕਾਪੀਆਂ ਨੂੰ ਆਹ ਗੱਲ।
ਅੱਛਾ, ਮੈਂ ਕਿਹਾ ਕਿਸੇ ਕੁੜੀ ਦਾ ਨਾਮ ਆ ਗੋਗਾ।
ਨਹੀਂ ਨਹੀਂ, ਕਾਪੀਆਂ।
ਨਹੀਂ, ਗੋਗਾ ਕਾਪੀ
ਅੱਛਾ।
ਹੋਰ ਗੁੱਸਾ ਤਾਂ ਆਉਣਾ ਹੈ।
ਚਲੋ ਮੇਰੀ ਇੱਕ ਧਿਆਨ ਨਾਲ ਗੱਲ ਸੁਣੋ, ਇੱਧਰ ਨੂੰ ਦੇਖੋ ਵੀ ਪਹਿਲੋਂ ਤਾਂ ਚੋਣ ਜਾਬਤਾ ਕਰਕੇ ਕਿਸੇ ਨੇ ਕੰਮ ਨਹੀਂ ਫੜਿਆ, ਹੈਨਾ?
ਮੈਂ ਦੋ ਨੋਵਾਂ ਨੇ।
ਜੇ ਇਹ ਕੰਮ ਤੁਹਾਡਾ ਇੱਧਰ ਲਗਾਤਾਰ ਚੱਲਿਆ, ਤੁਹਾਡੇ ਪਿੰਡ ਦੇ ਨੇੜੇ ਸੀਗਾ ਕੰਮ, ਮੇਰੀਆਂ ਦੂਸਰੀਆਂ ਲੇਬਰਾਂ ਕਰਦੀਆਂ ਸੀ, ਇਹ ਬਿਮਲਾ ਤਾਂ ਸੁੱਤੀ ਪਈ ਸੀਗੀ ਔਰ ਮੈਂ ਆ ਕੇ ਇੱਧਰ ਗੇਟ ਖੜਕਾਤਾ, ਇੱਥੇ ਕੁੜੀ ਨੂੰ ਆ ਕੇ ਗੇਟ ਖੜਕਾਇਆ। ਮੈਂ ਕਿਹਾ ਜੀ ਉਹ ਸਾਡੀ ਨਰੇਗਾ ਵਾਲੀ ਕੁੜੀ ਕਿੱਥੇ? ਕਹਿੰਦੀ ਇੱਧਰ। ਫਿਰ ਮੈਂ ਇੱਧਰ ਗਿਆ, ਇਹਨਾਂ ਨੂੰ ਉਠਾ ਕੇ ਸੁੱਤੀਆਂ ਪਿਆਂ ਨੂੰ ਮੈਂ ਕਿਹਾ ਮੈਂ ਉੱਥੇ ਦਫ਼ਤਰ 'ਚ ਗੱਲ ਕਰਕੇ ਆਇਆ ਤੇ ਕੰਮ ਚਲਾ ਲਓ। ਦੂਜੇ ਦਿਨ ਤੀਜੇ ਦਿਨ ਫੋਨ ਆ ਗਿਆ, ਤੁਹਾਡਾ ਕੰਮ ਚੱਲ ਪਿਆ। ਦੇਖੋ ਆਹ ਹੁੰਦਾ ਕੰਮ ਕਰਨ ਦਾ ਤਰੀਕਾ।
ਵੀ ਜਿੱਥੇ ਸਾਨੂੰ ਲੱਗਦਾ ਸਾਡੇ ਜੀ ਨੇ, ਖੁਦ ਮਗਰ ਜਾਈਦਾ ਪੈਟਰੋਲ ਹੁੰਦਾ ਤੇ ਕੰਮ ਚੱਲ ਪਿਆ। ਹੁਣ ਪੈਸੇ ਆ ਗਏ। ਦਰਅਸਲ ਇਹਨਾਂ ਨੇ ਇੱਕ ਗਲਤੀ ਕੀਤੀ ਸੀ ਜੀ ਪਿੱਛੇ। ਇਹਨਾਂ ਨੇ ਕੀ ਕੀਤਾ, ਪਹਿਲੋਂ ਇੱਕ ਦੋ ਮਸਟੋਲ ਮੇਰੇ ਨਾਲ ਲਾਏ, ਉਹ ਆਪਣਾ ਜ਼ੋਰ ਸੀਗਾ ਤੇ ਅਫਸਰ ਡਰਦੇ ਸੀ ਵੀ ਬੱਗੇ ਨੇ ਧਰਨਾ ਲਾ ਦੇਣਾ ਹੈ, ਹੈਨਾ, ਬੱਗਾ ਸਿੰਘ ਨੇ ਤਾਂ ਸਾਡੇ ਨਾਸਾਂ 'ਚ ਦਮ ਦੇ ਦੇਣਾ। ਉਹ ਪੈਸੇ ਪੂਸੇ ਆਉਂਦੇ ਰਹੇ। ਉਹ ਸਿਆਸੀ ਬੰਦਿਆਂ ਨੇ ਇਹਨਾਂ ਨੂੰ ਪੰਪ ਮਾਰਤਾ, ਜਿਵੇਂ ਹੁਣ ਮਾਰਤਾ, ਇਹਨਾਂ ਨੂੰ ਪਾੜ ਲਿਆ, ਹੈਨਾ। ਜਦੋਂ ਉਹ ਪੰਪ ਮਾਰ ਲਿਆ ਇਹਨਾਂ ਨੇ, ਉਹ ਆਪਣੇ ਸਿੱਧੇ ਆਪਣੇ ਤਰੀਕੇ ਨਾਲ ਕੰਮ ਸ਼ੁਰੂ ਕਰਤਾ, ਉਹ ਪੈਸੇ ਅੜ ਗਏ। ਜਦੋਂ ਪੈਸੇ ਅੜ ਗਏ ਤਾਂ ਫਿਰ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਪੈਸੇ ਤਾਂ ਅੜ ਗਏ, ਗਲਤੀ ਤਾਂ ਹੋਈ, ਹੁਣ ਪ੍ਰਧਾਨ ਕੋਲੇ ਨਾ ਜਾਈਏ। ਔਰ ਅਸੀਂ ਉਹ ਗੱਲ ਫਿਰ ਵੀ ਦਿਮਾਗ 'ਚ ਨਹੀਂ ਰੱਖੀ, ਗੁੱਸਾ ਨਹੀਂ ਰੱਖਿਆ, ਅਸੀਂ ਘਰੇ ਆ ਕੇ ਕੰਮ ਚਲਾਤਾ, ਕੰਮ ਚੱਲੇਗਾ। ਮਾਤਾ ਜੀ, ਬੇਨਤੀ ਹੈ ਮੇਰੀ ਕਿ ਜੇ ਤਾਂ ਤੁਹਾਡੇ ਕਹਿਣ ਤੇ ਉਹ ਕੁੜੀ ਇਕੱਠੇ ਹੋ ਕੇ ਕੰਮ ਕਰ ਸਕਦੀ, ਠੀਕ ਆ, ਨਹੀਂ ਕਰ ਸਕਦੀ ਤੁਸੀਂ ਵੇਖ ਲਿਆ ਜੇ, ਨਹੀਂ ਤਾਂ ਪਾਰਟੀ ਵੱਲੋਂ ਉਹਨੂੰ ਬਾਹਰ ਕਰ ਦਿਓ।
ਮੇਰੀ ਗੱਲ ਸੁਣ, ਅਸੀਂ ਜਾਈਦਾ ਨਾ ਕੰਮ ਕਰਨ, ਸਾਡਾ ਧੌਲਾ ਜਾਟਾ ਨਹੀਂ ਹੋ ਗਿਆ, ਕਿਵੇਂ ਮਿੰਟਾਂ ਕਰੀ ਤਾਂ ਇਕੱਠੀਆਂ ਹੋ ਜਾਓ ਨਾ, ਹੁੰਦੀਆਂ ਹੀ ਨਹੀਂ।
ਸਹੀ ਗੱਲ, ਹਾਂ।
ਤੁਹਾਨੂੰ ਕਿਉਂ ਲੋੜ, ਤੁਹਾਨੂੰ ਕੀ ਲੋੜ ਆ? ਐ ਨੂੰ ਧਿਆਨ ਕਰਿਓ, ਤੁਹਾਨੂੰ ਕੋਈ ਲੋੜ ਨਹੀਂ ਹੈ।
ਹਾਂ, ਇਕੱਠੀਆਂ ਕਰਨ ਦੀ ਤੁਸੀਂ ਕਹੋ ਵੀ ਚੱਲ ਇਹਨੂੰ ਕੰਮ ਕਿਆ।
ਤੁਸੀਂ ਇੱਕ ਵਾਰੀ ਗੱਲ ਕਰ ਲਓ ਵੀ ਭਾਈ ਜੇ ਤਾਂ ਕੰਮ ਕਰਨਾ ਠੀਕ ਆ, ਨਹੀਂ ਕੰਮ ਕਰਨਾ ਤੇ ਭਾਈ
ਸਾਡੀ ਰੋਟੀ ਲੰਘਦੀ ਨਹੀਂ, ਕੀ ਕਰੀਏ? ਇਹ ਗੱਲ ਇਹ ਪਿੰਡ 'ਚ ਇੱਕ ਰੋਟੀ ਨਹੀਂ ਲੰਘਦੀ ਆ, ਕੁੜੀਆਂ ਕੌਣ ਕਰਦੇ?
ਤੁਸੀਂ ਬਿਮਲਾ ਦਾ ਸਾਥ ਦੇ ਦਿਓ। ਵੇਖੋ, ਮੈਂ ਬਿਮਲਾ ਨੂੰ ਕਹਿੰਦਾ, ਐ ਨੂੰ ਧਿਆਨ ਕਰਿਓ, ਠੀਕ ਆ, ਬਿਮਲਾ 'ਚ ਥੋੜੀ ਜਿਹੀ ਅਨਪੜ੍ਹਤਾ ਹੈ, ਲੇਕਿਨ ਉਹਦੇ ਨਾਲੋਂ ਬੋਲਣ ਦਾ ਤਰੀਕਾ ਵਧੀਆ
ਹਾਂ,
ਇਹ ਆ, ਇੱਕ ਦੂਜੇ ਨੂੰ ਉਂਗਲ ਨਹੀਂ ਲਾਉਂਦੇ।
ਹੈਗਾ, ਹੈਗਾ ਨਾ ਤਰੀਕਾ, ਠੀਕ ਆ।
ਹਾਂਜੀ, ਉਂਗਲ ਵਾਲੇ ਬੰਦੇ ਨਾਲੋਂ ਤਾਂ ਸਹੀ ਹੈ।
ਹੁਣ ਬਿਮਲਾ ਦਾ ਘਰ ਵਾਲਾ ਬਿਮਲਾ ਨੂੰ ਸਾਥ ਦਿੰਦਾ,
ਚੱਲ ਚੁੱਪ ਕਰ, ਅੱਗੇ ਲੜਾਈ ਪੈ ਗਈ।
ਕੁਝ ਨਹੀਂ ਹੁੰਦਾ, ਉਹ ਇਹਦੇ 'ਚ ਲੜਾਈ ਨਾਲ ਕੀ ਹੈ?
ਬਿਮਲਾ ਦਾ ਸਾਥ ਦਿੰਦਾ ਹੈ, ਹੈਨਾ, ਵਧੀਆ ਤਰੀਕੇ ਨਾਲ।
ਲੜਾਈ ਉਹ ਹੁੰਦੀ ਹੈ ਵੀ ਜੇ ਕੰਮ ਨਾ ਹੁੰਦਾ ਹੋਵੇ ਆਪਣਾ।
ਔਰ ਜਿਵੇਂ ਮਰਜ਼ੀ ਕਰੇ, ਉਹ ਕੁੜੀ ਤੋਂ ਲਿਖਾਵੇ, ਕਿਸੇ ਹੋਰ ਤੋਂ ਲਿਖਾਵੇ, ਕੋਈ ਸਾਥ ਲਵੇ, ਕੰਮ ਕਰੇਗੀ ਤਾਂ ਬਿਮਲਾ ਕਰੇਗੀ ਪਾਰਟੀ ਨਾਲ, ਕਿਉਂਕਿ ਬਿਮਲਾ ਦੀ ਅਜੇ ਤੱਕ ਸ਼ਿਕਾਇਤ ਨਹੀਂ ਆਈ। ਉਹਦੀਆਂ 3-4 ਸ਼ਿਕਾਇਤਾਂ ਆ ਗਈਆਂ। ਆਪਾਂ ਉਹਨੂੰ ਕਹਿੰਦੇ ਨਹੀਂ ਸੀ, ਡਰਾਉਂਦੇ ਨਹੀਂ ਸੀਗੇ, ਹੈਨਾ, ਪਰ ਉਹਨੇ ਕੁੜੀ ਨੇ ਨਾ ਕਰਕੇ ਵਿਖਾ ਦਿੱਤਾ ਕਿ ਜਿਵੇਂ ਕਿ ਹਾਲੇ ਉਹ ਭਾਂਡਾ ਨਹੀਂ ਹੁੰਦਾ, ਭਾਂਡੇ 'ਚ ਪਾਣੀ ਪਾਇਆ ਜੇ ਮਗਰੋਂ ਤੇ ਉਬਲ ਪੈਂਦਾ, ਹੈਨਾ। ਸਾਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਨਹੀਂ ਹੈ।
ਉਹਨਾਂ ਦੀ ਥੋੜੀ ਬਿਮਲਾ ਮਣੇ ਤਾਂ ਦੀ
ਜਦੋਂ ਆਪਾਂ ਨੂੰ ਕੰਮ ਹੀ ਮਿਲਿਆ ਸਰਕਾਰੀ ਹੋਇਆ, ਆਪਾਂ ਇੱਕ ਦੂਜੇ ਤੇ ਰੋਬ ਤਾਂ
ਹਾਂ,
ਮੇਰੀ ਹੀ ਨਹੀਂ
ਪਾ ਨਹੀਂ ਸਕਦੇ ਵੀ ਹਾਂ ਆਹ ਬੰਦਾ ਐਂ ਕਰਦਾ ਪਿਆ, ਇਹ ਐਂ ਕਰਦਾ ਪਿਆ।
ਹੋਰ ਹੋ
ਐ ਨੂੰ ਰਾਜੇ ਗੱਲ ਫਿਰ ਸੁਣੋ, ਮੇਰੀ ਧਿਆਨ ਨਾਲ ਗੱਲ ਸੁਣ ਲਓ। ਇਹ ਤੁਹਾਡੀ ਮਰਜ਼ੀ ਆ, ਕਿਨੇ ਬਿਮਲਾ ਨਾਲ ਜਾਣਾ ਬਿਮਲਾ ਨਾਲ ਚਲੇ ਜਾਓ, ਜਿਹਨੇ ਉਹਨਾਂ ਨਾਲ ਜਾਣਾ ਉਹਨਾਂ ਨਾਲ ਚਲੇ ਜਾਓ। ਤੁਹਾਡਾ ਭਰੋਸਾ ਕਿਹਦੇ ਤੇ ਬਣਿਆ?
ਹਾਂ,
ਤੁਹਾਡਾ ਭਰੋਸਾ ਕਿਹਦੇ ਤੇ ਬਣਿਆ? ਮੈਂ ਇੱਕ ਮਿੰਟ ਬੈਠ, ਕਿਹਨਾਂ ਆਪਣੇ ਆਪ ਨਹੀਂ ਨਿਖੜਿਆ।
ਨਹੀਂ, ਹਾਂ, ਇਹਨਾਂ ਵੀ ਨਾ ਖੜਾ ਹੁਆ ਹੈ।
ਸੁਣੋ, ਉਹ ਕੁੜੀ ਹੁਣ ਪਾਰਟੀ ਦੇ ਨਾਲ ਤਾਲਮੇਲ ਨਹੀਂ ਰੱਖਦੀ। ਉਹ ਸੁੱਖੇ ਨੂੰ ਅੱਗੇ ਰੱਖ ਕੇ, ਸੁੱਖੇ ਦੇ ਨਾਲ ਜਿਹੜੇ ਲੱਗੇ ਹੋਏ ਜ਼ਿਮੀਂਦਾਰ, ਉਹਨਾਂ ਨੂੰ ਅੱਗੇ ਰੱਖ ਕੇ ਉਹਨਾਂ ਨੂੰ ਆਹ ਰਾਸਤਾ ਵਿਖਾਉਂਦੇ ਇਵੇਂ। ਉਹਨਾਂ ਦਾ ਤਾਂ ਕੰਮ ਆ ਇਹਨੂੰ ਬਾਹਰ
ਹਾਂ, ਅਨਾ ਤਾਂ ਨਾ ਇਹ ਤਾਂ ਸਾਡੇ ਪਿੰਡ ਅੱਗੇ ਵੀ ਮੈਂ ਆਖਿਆ ਇੱਕ ਰਾਜ ਕੀ ਟੁੱਟ ਗਿਆ ਤੇ ਹੋਰ ਦੋ ਰਾਜ ਕੀ ਬਣ ਗਏ। ਮੈਂ ਤਾਂ ਆਪ ਬਾਹਰ ਆ ਵੀ ਨਹੀਂ ਸੀ ਆ।
ਇਹ ਤੇ ਬਰਤਨ ਗਰੀਬ ਨੂੰ ਲਾ ਦਿੰਦੇ ਨੇ।
ਦੋ ਰਾਤ ਗਿਆ ਕੇ ਫਿਰ ਪਿੰਡ ਦੇ।
ਆਪਾਂ ਨਾ ਨਿਖੜੀਏ।
ਹਾਂ, ਨਿਖੜੀਏ ਤੇ ਕੋਈ ਨਿਖੜ ਹੀ ਨਹੀਂ ਸਕਦਾ।
ਤੁਸੀਂ ਮੇਰੀ ਗੱਲ ਸੁਣੋ ਧਿਆਨ ਨਾਲ। ਪਹਿਲੋਂ ਮੀਟਿੰਗ ਮੈਂ ਕਰਕੇ ਗਿਆ, ਤੁਸੀਂ ਮੇਰੇ ਤੇ ਭਰੋਸਾ ਕੀਤਾ?
ਮੈਂ ਕੱਲੇ ਨੇ ਤੇਰੇ ਤੇ ਕੀਤਾ ਕੀਤਾ ਹੈ, ਉੱਥੇ ਵੀ ਜਾਂਦੇ ਰਹੇ।
ਮੇਰੇ ਤੇ ਕੀਤਾ ਤੁਸੀਂ? ਕੀਤਾ ਨਾ? ਹਾਂ, ਸੁਣੋ ਮਾਤਾ ਜੀ, ਹੌਸਲੇ ਨਾਲ ਗੱਲ ਕਰ। ਤੂੰ ਤਾਂ ਮੇਰੇ ਨਾਲ ਲੜਦੀ ਪਈ, ਮੈਂ ਤੇਰਾ ਕੁਝ ਦੇਣਾ।
ਨਹੀਂ ਲੜਨੀ ਨੂੰ ਮੈਨੂੰ ਬੜਾ ਗੁੱਸਾ ਲੱਗਦਾ ਪਿਆ ਵੀ ਇਹਨਾਂ ਨੂੰ ਦੇਣੇ ਕਿਉਂ ਯਾਰ।
ਇਹ ਤਾਂ ਫਿਰ ਇਹਨਾਂ ਨੂੰ ਮਗਰੋਂ ਫਾਲੀ ਨਾ, ਡੰਡਾ ਫਾਲੀ ਦੋਵਾਂ ਨੂੰ ਤਾੜ ਲਈ, ਮੇਰੇ ਨਾਲ ਨਾ ਇਹੋ ਜਿਹਾ ਰਵੱਈਆ ਕਰ।
ਹਾਂ, ਇਹਨਾਂ ਨੂੰ ਬੜਾ ਗੁੱਸਾ ਮੈਨੂੰ ਤਾਂ।
ਇੱਧਰ ਵੇਖੋ, ਮੈਂ ਆਇਆ ਤੁਹਾਡੇ ਨਾਲ, ਜਿਹੜੀ ਗੱਲ ਕਰਕੇ ਗਿਆ, ਜਿਹੜੀ ਗੱਲ ਕਰਕੇ ਗਿਆ, ਭੈਣ ਜੀ ਇਹਨੂੰ ਧਿਆਨ ਕਰੋ, ਮੇਰੇ ਵੱਲ ਵੇਖੋ।
ਉਹਨੇ ਕਿਹੜਾ ਕੁਝ ਲੈਣਾ, ਜੇ ਤੇਰੇ ਕਿ ਲੱਗੇ ਜੀ ਲਿਆਉਣਾ ਹੀ ਹੈ ਕਿ ਨਹੀਂ?
ਜਿਹੜੀ ਗੱਲ ਮੈਂ ਕਰਕੇ ਗਿਆ, ਉਹ ਗੱਲ ਮੈਂ ਪੂਰੀ ਕਰ ਦਿੱਤੀ। ਮੈਂ ਤੁਹਾਨੂੰ ਕਿਹਾ ਕੰਮ ਵੀ ਮਿਲੇਗਾ, ਪੈਸੇ ਵੀ ਮਿਲਣਗੇ, ਪੂਰੀ ਹੋ ਗਈ। ਫਿਰ ਹੁਣ ਵੀ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਹਾਡਾ ਦਿਲ ਕਰਦਾ ਹੈ, ਤੁਸੀਂ ਬਿਮਲਾ ਨਾਲ ਜਾਓ, ਤੇ ਤੁਹਾਡਾ ਦਿਲ ਕਰਦਾ ਉੱਧਰ ਜਾਓ। ਮੈਂ ਕੋਈ ਉਹਲੇ 'ਚ ਗੱਲ ਥੋੜੀ ਦਿੱਤੀ, ਆਪਾਂ ਕੈਮਰਾ ਲਾਇਆ ਹੋਇਆ।
ਨਹੀਂ, ਇੱਕੋ ਚੀਜ਼ ਬਣਾਈ, ਚੀਜ਼ ਇੱਕੋ ਬਣਾਈ, ਟਰਾਲੀ ਇੱਕੋ ਬਣਾਈ, ਇੱਕੇ ਤੇ ਜਾਈ।
ਹਾਂ, ਦੇਖੋ, ਟਰਾਲੀ ਇੱਕ 'ਚ ਹੈਗਾ, ਠੀਕ ਆ, ਉਹ ਠੀਕ ਆ, ਪਰ ਉਹ ਕੁੜੀ ਆਖੇ ਨਹੀਂ ਲੱਗਦੀ ਆਪਣੀ, ਉਹ ਕੁੜੀ ਨਹੀਂ ਆਖੇ ਲੱਗਦੀ, ਬਿਮਲਾ ਆਖੇ ਲੱਗਦੀ ਆ।
ਇੱਕੇ ਤੇ ਜਾਈ ਤੇ ਆਪਾਂ ਮੁੜ ਯਾਰ ਲੱਗੇ ਆਖੇ ਤਾਂ ਵਾਹ ਵਾਹ, ਦੋਵੇਂ ਲੱਗਣ ਆਖੇ।
ਹਾਂ
ਹਾਂ, ਦੋਵੇਂ ਲੱਗਣ ਕੇ ਆਖੇ।
ਹਾਂ, ਫਿਰ ਇਹ ਗਲਤ ਗਲਤ ਬੋਲਦੇ ਨੇ ਤੇ ਦੋਵਾਂ ਦਾ ਮਤਲਬ ਕੀ?
ਨਾਲੇ ਇਹਨਾਂ ਦਾ ਮੈਨੂੰ ਵੀ ਪਤਾ ਹੁਣ ਮੈਂ ਨਾਲ ਰਹਿੰਦਾ ਹੁੰਦਾ ਚਾਚੀ ਦੇ। ਹੁਣ ਚਾਚੀ ਗੱਲ ਹਰੇਕ ਗੱਲ ਪੁੱਛ ਕੇ ਕਰਦੇ ਨੇ, ਜਿਹੜਾ ਕੰਮ ਕਰਨਾ ਚਾਚੀ ਪੁੱਛ ਕੇ ਕਰਦੇ ਨੇ ਕੰਮ।
ਹਾਂ, ਉਹਦੀ ਕਰੋ। ਉਹ ਤਾਂ ਬਿਮਲਾ ਦੀ ਗਰੰਟੀ।
ਉਹ ਤਾਂ ਉਹ ਗੱਲ ਹੈ ਵੀ ਦੋ ਬੇੜੀਆਂ ਵਿੱਚ ਪੈਰ ਨਹੀਂ ਚੱਲਣਾ ਕਦੇ, ਇੱਕ ਬੇੜੀ 'ਚ ਪੈਰ ਰੱਖਣਾ ਪੈਂਦਾ ਹੈ।
ਹਾਂ, ਨਹੀਂ ਨਹੀਂ, ਵੀ ਜਦੋਂ ਬਿਮਲਾ ਦੀ ਗਰੰਟੀ ਦਿੰਦਾ ਪਿਆ। ਬਿਮਲਾ ਕਹਿੰਦੀ ਵੀ ਬਿਮਲਾ ਕਹਿੰਦੀ ਕੰਮ ਆ ਪਹਿਲਾਂ ਪਦਰੂਕ ਤੂੰ ਭੱਜ ਗਿਆ, ਮੈਂ ਗੱਲ ਕੀਤੀ ਹੈ, ਫਿਰ ਮੈਂ ਪੜ੍ਹੀ ਲਿਖੀ ਨਹੀਂ ਸੀ, ਉਹਨੂੰ ਮੈਂ ਚੁਣਿਆ ਅੱਗੋਂ।
ਹਾਂ।
ਹਾਂ, ਬਿਲਕੁਲ ਐਵੇਂ ਗੱਲ ਆ। ਮੈਂ ਬਿਮਲਾ ਦੇ ਗੱਲ ਕਰਨ ਦਾ ਨਾ ਵਧੀਆ ਤਰੀਕਾ ਹੈਗਾ।
ਹਾਂ, ਇਹ ਆਂਦੀ ਵੀ ਉਹਨੂੰ ਮੈਂ ਚੁਣਿਆ ਅੱਗੋਂ ਵੀ ਮੈਂ ਪੜ੍ਹੀ ਲਿਖੀ ਨਹੀਂ, ਵੀ ਤੂੰ ਉਹਦੀ ਫੋਟੋ ਫੜਾ ਲਾ ਲਵੀਂ।
ਇਹ ਪੜ੍ਹੀ ਨਹੀਂ ਗੀ ਤੇ ਮੈਂ ਕਿਹਾ ਚਲੋ ਤੁਸੀਂ ਦੋਵੇਂ ਲੱਗੀਆਂ ਫਿਰਦੀਆਂ, ਕੁੜੀ ਨੂੰ ਵੀ ਅਨਪੜ੍ਹਤਾ ਦਾ ਕੰਮ ਦੇ ਦਿਓ, ਕੀਤਾ।
ਜੇ ਹੁਣ ਅੱਗੋਂ ਮੈਂ ਚੁਣਿਆ ਤੇ ਮੇਰੇ ਸਿਰ ਵਿੱਚ ਹੀ ਉਹ ਮਤਲਬ ਵੀ ਮੈਨੂੰ ਹੀ ਨਹੀਂ ਬੁਲਾਣਾ ਛੱਡ ਗਿਆ ਹੁਣ।
ਪਰ ਉਹ ਆਹੀ ਉਹਨੂੰ ਪਾਵਰ ਦੇ ਬੈਠੇ ਜਿਆਦੀ, ਉਹ ਕਹਿੰਦੀ ਹੁਣ ਮਾਰੇ ਵਰਗਾ।
ਹਾਂ, ਉਹ ਸ਼ਿਵਜੀ ਵਾਲੀ ਗੱਲ ਬਣ ਗਈ, ਸ਼ਿਵਜੀ ਵਾਲੀ ਗੱਲ ਬਣ ਗਈ। ਉਹ ਆਂਹਦਾ ਮੈਂ ਹੀ ਹੈਗਾ ਹੁਣ, ਮੈਂ ਉਹ ਗੱਲ ਹੋ ਗਈ।
ਹਾਂਜੀ, ਮੇਰੀ ਹੁਣ ਬੇਨਤੀ ਆ ਐਨੂੰ, ਦੇਖੋ, ਜੇ ਤੁਸੀਂ ਮੇਰੇ ਤੇ ਭਰੋਸਾ ਕਰਦੇ ਹੋ, ਜਦੋਂ ਬਿਮਲਾ ਦੀ ਗਲਤੀ ਆ ਗਈ, ਆਪਾਂ ਹੋਰ ਬੰਦਾ ਚੁਣ ਲਾਂਗੇ ਤੁਹਾਡੇ ਚ ਕੋਈ।
ਠੀਕ ਹੈ।
ਜਦੋਂ ਇਹ ਸਾਡੀ ਮਰਜ਼ੀ ਤੋਂ ਬਿਨਾਂ ਕੰਮ ਕਰੇ।
ਹੁਣ ਆਪਾਂ ਨੂੰ ਆਂਦਾ ਪਿਆ, ਹੋਰ ਕਿਸੇ ਨਹੀਂ ਆਂਦਾ ਪਿਆ, ਆਪਾਂ ਨੂੰ ਆਂਦਾ ਪਿਆ।
ਇੱਕ ਤਰੀਕਾ ਸੁਣ ਲਓ, ਐਨੂੰ ਚਲੋ ਇੱਧਰ ਵੇਖੋ, ਮਕਾਨ ਨੀਂਹ ਤੇ ਖੜਾ ਨਾ, ਹਨਾ?
ਨੀਂਹ ਪਾਸੇ ਹੁੰਦਾ ਪਿਆ ਹੈ।
ਨੀਂਹ ਮਿਸਤਰੀ ਨੇ ਵਧੀਆ ਬਣਾਈ ਆ। ਮੰਜੇ 'ਚ ਬੈਠੇ ਹੋ ਨਾ, ਮੰਜੇ ਦਾ ਸਿਸਟਮ ਆ। ਆਪਾਂ ਸੜਕ ਤੇ ਚੱਲਦੇ ਨਾ, ਮੋਟਰਸਾਈਕਲ ਦਾ ਵੀ ਸਿਸਟਮ ਆ, ਟਰੈਕਟਰ ਟਰਾਲੀ ਦਾ ਵੀ ਸਿਸਟਮ ਆ, ਹਰ ਇੱਕ ਸਿਸਟਮ ਚੱਲਦਾ। ਜਿਹੜਾ ਸਾਡੀ ਪਾਰਟੀ ਦੇ ਸਿਸਟਮ ਨਾਲ ਚੱਲੇਗਾ, ਉਹ ਸਾਡਾ ਆਗੂ ਆ। ਬੇਸ਼ੱਕ ਭਾਵੇਂ ਤੁਸੀਂ ਅਨਪੜ੍ਹ ਹੋ, ਆਪਾਂ ਬਿਮਲਾ ਨੂੰ ਵੀ ਪਾਸੇ ਕਰਾਂਗੇ, ਅਨਪੜ੍ਹ ਨੂੰ ਫੜਾ ਦਿਆਂਗੇ ਡੰਡਾ ਤੇ ਉਹਦੀ ਬੇਟੀ ਨੂੰ ਕਹਾਂਗੇ, ਲੈ ਪੁੱਤਰ, ਤੂੰ ਹਾਜ਼ਰੀਆਂ ਲਾਉਣ ਵਾਲੀ ਹੈ, ਕੰਮ ਨਹੀਂ ਤੁਹਾਡਾ ਰੁਕੇਗਾ।
ਠੀਕ ਹੈ, ਠੀਕ ਹੈ ਜੀ,
ਇਹ ਮੇਰੀ ਤੁਹਾਡੇ ਨਾਲ ਸ਼ਰਤ ਆ, ਪਰ ਮੇਰੇ ਤੇ ਭਰੋਸਾ ਕਰਨਾ ਪਏਗਾ।
ਉਹ ਤਾਂ ਕਰਾਂ ਅੱਗੇ ਕੋਈ ਨੀ ਕੀਤਾ ਹੋਇਆ, ਕੀਤਾ
ਠੀਕ ਹੈ ਜੀ, ਠੀਕ ਹੈ।
ਜੇ ਕੰਮ ਕੀਤਾ, ਭਰੋਸਾ ਕੀਤਾ, ਤੇ
ਹੋਇਆ ਹੈ।
ਉਹ ਹੁਣ ਦੱਸਦਾ ਪਿਆ ਸਲਾਮ ਕਰ।
ਜੋ ਮੈਂ ਕਿਹਾ ਉਹ ਕਰਕੇ ਵੀ ਵਿਖਾਇਆ ਨਾ, ਉਹ ਭਰੋਸਾ ਤੇ ਅੱਗੇ ਵੀ ਚੱਲੂ।
ਹਾਂ, ਅਸੀਂ ਕੀਤਾ ਹੋਇਆ ਤਾਂ ਤਾਂ ਹੀ। ਹਾਂ, ਤੇ ਚੱਲਾ ਵੀ ਕਿਉਂ ਚੱਲਦਾ?
ਹਾਂ,
ਇੱਕ ਇੱਕ ਧਿਆਨ ਦਾ ਘਰ ਹੁੰਦਾ, ਹਾਂ, ਐਵੇਂ ਨਹੀਂ ਬੰਦੇ ਆ।
ਮੈਂ ਐਵੇਂ ਤੇਰੇ ਤਰ੍ਹਾਂ ਆਖਾਂ, ਉਂਗਲ ਪੱਥਰ ਪਾੜ ਦਿੰਦੀ।
ਤੇ ਮੈਂ
ਉਹ ਦੋਵੇਂ ਜੀ ਭੱਜ ਗਏ ਤਿੰਨੇ।
ਮੇਰੇ ਨਾਲ ਜਦੋਂ ਸੜਦੇ ਨੇ ਵੀ ਇਹ ਵਿਹਲਾ ਕਿਉਂ ਰਹਿੰਦਾ।
ਇੱਕ ਥਾਂ ਤੇ ਮੀਟਿੰਗ ਕੀਤੀ ਤੇ ਕੁੜੀ ਦੀ
ਫੋਨ ਤਾਂ ਉਧਰ ਹੀ ਆ।
ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਨਾ ਘਰੇ ਬੈਠੇ ਇੱਕ ਲਿਸਟ ਬਣਾ ਲਓ, ਕਿੱਥੇ ਕਿੱਥੇ ਟੀਮਾਂ ਨੇ, ਠੀਕ ਹੈ, ਉਹਨਾਂ ਨੂੰ ਫੋਨ ਫਾਨ ਕਰਦੇ ਰਹਿਣਾ। ਬਿਮਲਾ ਦੀ ਸਮਝ ਨਹੀਂ ਬਣੀ। ਬਿਮਲਾ ਕਹਿੰਦੀ ਅਸੀਂ ਨਨਾਣ ਭਰਜਾਈ ਆ, ਅਸੀਂ ਤਾਂ ਕੁੜੀ ਕੱਲੀ ਨਹੀਂ ਘੱਲਣੀ।
ਨਹੀਂ, ਮੇਰੀ ਗੱਲ ਹੁਣ ਤੁਸੀਂ ਵੀ ਸਾਰਿਆਂ ਨੂੰ ਉਵੇਂ ਬਣਾਈ, ਬਸ ਸਾਡੀ ਕੋਈ ਨਹੀਂ ਬਣਾਈ।
ਜ਼ੂਮ ਕਰ ਲੈਂਦੇ ਆ।
ਹੁਣ ਥੋੜਾ ਅੱਗੇ ਮੈਂ ਕੋਈ ਨਹੀਂ ਉੱਤੇ ਬਣਾਈ। ਹੁਣ ਅੱਗੇ ਦਫ਼ਤਰ ਜਾਓ ਜਾ ਗੁਰਦੁਆਰੇ। ਸਾਰੇ ਬਣਾਈ ਲਈ ਫਿਰੇ ਤੇ ਹੱਥ ਬਣਾਈ ਜਾਂਦੀ ਕੋਈ ਨਹੀਂ।
ਮਾਤਾ ਜੀ, ਹੁਣ ਮੈਨੂੰ ਯਾਦ ਰਹੇਗਾ, ਮੈਂ ਤੈਨੂੰ ਪਹਿਲੇ ਨੰਬਰ ਤੇ ਲੈ ਕੇ ਆਵਾਂਗਾ। ਮੋਵੀ ਤੋਂ ਨਾਰਾਜ਼ ਨਾ ਹੋ। ਉਹ ਮੋਵੀ ਨਾ ਸਾਰਿਆਂ ਦੀ ਇਕੱਠੀ ਹੋਣਾ ਕਿਉਂ ਮੰਨਦੀ ਆ? ਐ ਨੂੰ ਧਿਆਨ ਕਰਿਓ ਜੀ।
ਨਹੀਂ ਗੱਲ ਆ।
ਦੇਖੋ, ਆ ਬੇਨਤੀ ਆ, ਮੈਂ ਆਇਆ, ਮੇਰੀ ਗੱਲ ਸੁਣ ਲਓ। ਆ ਤੁਸੀਂ ਬਾਅਦ ਚ ਗੱਲ ਕਰ ਲਿਆ ਜੇ, ਤੁਸੀਂ ਇੱਥੇ ਹੀ ਰਹਿਣਾ, ਮੈਨੂੰ ਵੀ ਟਾਈਮ ਦਿਓ।
ਉਹ ਰੋਂਦੀਆਂ ਨੇ ਆ ਵੀ ਆਇਆ ਘਰ ਆਂਦੀਆਂ ਨੇ, ਸਾਡਾ ਵੀ ਕੁਝ ਨਹੀਂ ਆਂਦਾ ਪਿਆ। ਮੈਂ ਕਿਹਾ ਤੁਹਾਡੀ ਗੱਲ ਕਰਾਉਣਾ।
ਪਿਛਲਿਆਂ ਦੇ ਨਾਂ ਚੱਲੀ ਜਾਂਦੇ ਤੇ ਨਵਾਂ ਤਾਂ
ਸਾਡਾ ਨਾਂ ਹੀ ਨਹੀਂ ਪਿਆ।
ਰਾਜੇ, ਮੈਂ ਫਿਰ ਤੁਹਾਨੂੰ ਗੱਲ ਕਰਾਂਗਾ। ਇੱਕ ਵਾਰੀ ਕਰ ਲਓ, ਭਾਵੇਂ 10 ਵਾਰੀ ਕਰ ਲਓ, ਭਾਵੇਂ 100 ਵਾਰੀ ਕਰ ਲਓ। ਆਹ ਕਾਪੀ ਮੈਂ ਲੈ ਆਂਦੀ ਆ, ਤੁਸੀਂ ਥੋੜਾ ਜਿਹਾ ਮੇਰੇ ਤੇ ਭਰੋਸਾ ਕਰੋ। ਉਹਨੂੰ ਕਹੋ ਜੀ ਮੇਰਾ ਨਾਮ ਲਿਖੋ, ਮੇਰਾ ਜੌਬ ਕਾਰਡ ਨੰਬਰ ਲਿਖੋ। ਆਹ ਚੱਕੋ ਜੀ ਆਧਾਰ ਕਾਰਡ, ਇਹ ਮੈਂ WhatsApp ਕਰਾ ਲਾਂਗਾ। ਮੈਂ ਜਿਹੜਾ ਤੁਸੀਂ ਮੋਬਾਈਲ ਨੰਬਰ ਲਿਖਣਾ ਨਾ, ਮੈਂ ਆਪ ਫੋਨ ਕਰਾਂਗਾ ਵੀ ਭਾਈ ਮੈਂ ਅੱਜ ਦਫ਼ਤਰ ਚ ਆਉਣਾ, ਤੁਸੀਂ ਸਾਰੇ ਆ ਜਾਓ। ਕਿਉਂ ਬਈ, ਮੈਂ ਤੁਹਾਡੇ ਨਾਲ ਰਵਾਂਗਾ ਜਿੰਨਾ ਚਿਰ ਉਹ ਕੰਮ ਨਾ ਸਿਰੇ ਚੜਿਆ। ਹੋਰ ਮੈਂ ਕੀ ਕਰਾਂਗਾ? ਹੁਣ ਤੁਸੀਂ ਕਿਵੇਂ ਮਰਜ਼ੀ ਕਹੀ ਜਾਵੋ।
ਠੀਕ ਹੈ, ਉਹ ਆਂਦਾ ਪਿਆ, ਉਹ ਮੈਂ ਫੋਨ ਲਾਵਾਂਗਾ।
ਹੁਣ ਭੈਣ ਜੀ ਸਮਝ ਗਏ? ਮੈਂ ਨੰਬਰ ਹੀ ਤਾਂ ਰੱਖਿਆ, ਨਾ ਮੈਂ ਬਿਮਲਾ ਤੇ ਯਕੀਨ ਕਰਾਂ ਨਾ ਕਿਸੇ ਤੇ ਰੱਖਿਆ, ਕਿਉਂਕਿ ਹੋ ਸਕਦਾ ਬਿਮਲਾ ਦਾ ਤੁਹਾਡੇ ਨਾਲ ਕੋਈ ਰੋਸਾ ਹੋਵੇ, ਪਰ ਮੇਰਾ ਨਹੀਂ ਜੇ ਰੋਸਾ ਕਿਸੇ ਨਾਲ ਵੀ, ਮੇਰਾ ਨਹੀਂ ਰੋਸਾ ਹੈਗਾ। ਮੈਂ ਤਾਂ ਸਾਰੇ ਪਿੰਡਾਂ 'ਚ ਰਹਿੰਦਾ, ਤੁਸੀਂ ਭਾਵੇਂ ਮੈਨੂੰ ਮਾੜਾ ਵੀ ਬੋਲ ਲਓ, ਮੈਂ ਤਾਂ ਵੀ ਤੁਹਾਡੇ ਨਾਲ। ਠੀਕ ਆ? ਹੁਣ ਤੁਸੀਂ ਜਿਹੜੇ ਰਹਿ ਵੀ ਗਏ ਉਹਨਾਂ ਨੂੰ ਵੀ ਕਿਹਾ ਜੇ ਕਿ ਪ੍ਰਧਾਨ ਕਹਿ ਗਿਆ। ਲੈ ਪੁੱਤਰ ਲਿਖ, ਉਹ ਭੈਣ ਦਾ ਪਹਿਲੋਂ ਲਿਖ ਲਾ, ਉਹ ਸਭ ਤੋਂ ਗੁੱਸੇ ਵਾਲੀ ਆ। ਇੱਧਰ ਆ ਹੁਣ ਲਿਖਾ।
ਕਾਪੀ ਇਹ ਤੇ ਬਿਮਲਾ ਕੋਲ ਕਾਪੀ ਲੈ ਲੈ।
ਹਾਂ, ਬਿਮਲਾ ਕੋਲ ਕਾਪੀ।
ਜੋਬ ਕਾਰਡ ਆਇਆ
ਉਹ ਬਿਮਲਾ ਕੋਲ ਹੀ ਰਹੇਗਾ, ਲਿਖ ਲੇਗਾ। ਆ ਮੋਬਾਈਲ ਨੰਬਰ ਚਾਹੀਦਾ ਜਿਹਦੇ ਤੇ ਮੈਂ ਖੁਦ ਗੱਲ ਕਰਾਂਗਾ ਤੁਹਾਡੇ ਨਾਲ। ਕੋਈ ਬਿਮਲਾ ਤੋਂ ਕੋਈ ਗੱਲ ਕਰਨੀ ਆ?
ਮੈਂ ਤਾਂ ਤੈਨੂੰ ਕਹਾਂਗਾ, ਤੂੰ ਬਾਰਡਰ ਤੇ ਤਾਂ ਹੈਗੀ, ਥੋੜਾ ਜਿਹਾ ਹੋਰ ਅੱਗੇ ਚੱਲ।
ਫਿਰ ਸਮਝ ਆ ਗਿਆ ਵੀ ਰੱਬ ਨੂੰ ਪਿਆਰੀ ਹੋ ਗਈ। ਇਹ ਨਹੀਂ ਗੱਲ ਗਈ। ਮੈਂ ਜਦੋਂ ਤੋਰਿਆ, ਜਦੋਂ ਮੈਂ ਇਹਨਾਂ ਨਾਲ ਖੜ ਖੜ ਕੇ ਜਦੋਂ ਤੋਰਿਆ ਨਾ।
ਹਾਂ ਪੁੱਤਰ, ਜੌਬ ਕਾਰਡ ਨੰਬਰ ਲਿਖ ਲਿਆ? ਆਧਾਰ ਕਾਰਡ ਦੀ ਫੋਟੋ ਕਾਪੀ ਨਾਲ ਲੈ ਕੇ ਆਣੀ ਪੁੱਤਰ, ਠੀਕ ਆ? ਤਾਂ ਠੀਕ ਆ, ਵਧੀਆ ਲੱਗਿਆ ਮੈਨੂੰ। ਮੈਂ ਬੜੇ ਬੜੇ ਸ਼ੌਕ ਨਾਲ ਵੇਖ ਰਿਹਾ ਸੀਗਾ। ਮੈਂ ਪਤਾ ਕਿਉਂ ਵੇਖ ਰਿਹਾ ਸੀ? ਧਿਆਨ ਕਰਿਓ ਹੁਣ। 2005 ਤੋਂ ਲੈ ਕੇ 6, 7, 8 ਤੱਕ ਸਰਪੰਚਾਂ ਨੇ ਮਤੇ ਲਿਖੇ ਸੀਗੇ ਕਿ ਇੱਥੇ ਕੋਈ ਕੰਮ ਕਰਨ ਵਾਲਾ ਬੰਦਾ ਹੈ, ਹੈਨਾ?
ਬੰਦਾ ਹੈ ਨਹੀਂ ਕਿ ਭਾਊ ਕਹੀਂ ਸਾਈਨ ਕਰਾਣਾ ਤੇ ਸਰਪੰਚ ਕਹਿੰਦਾ
ਹੁਣ ਮੇਰੀ ਸੁਣ ਤਾਂ ਲੈ, ਮੈਂ ਤੈਨੂੰ ਉਹੀ ਗੱਲ ਦੱਸਣੀ। ਇਹਨਾਂ ਨੇ ਮਤੇ ਪਾਸ ਕਰਤੇ ਵੀ ਇਹਨਾਂ ਦਾ ਕੋਈ ਕੰਮ ਕਰਨ ਵਾਲਾ ਬੰਦਾ ਹੈ ਨਹੀਂ। ਭੈਣ ਜੀ, ਇਹਨੂੰ ਤੇ ਇੱਧਰ ਨੂੰ ਆ ਜਾਓ ਬੇਟਾ, ਇੱਧਰ ਨੂੰ ਆਓ, ਇੱਧਰ ਨੂੰ ਆਓ। ਹਾਂਜੀ, ਧਿਆਨ ਕਰਿਓ ਇੱਧਰ ਨੂੰ, ਮੇਰੇ ਵੱਲੇ ਗੱਲ ਕਰੋ ਬਈ 3 ਸਾਲ ਮਤੇ ਲਿਖ ਲਿਖ ਕੇ ਪਾਉਂਦੇ ਰਹੇ ਸਰਪੰਚ ਵੀ ਇੱਥੇ ਕੋਈ ਕੰਮ ਕਰਨ ਵਾਲਾ ਨਹੀਂ। ਜਦੋਂ ਅਸੀਂ ਧਰਨਾ ਲਾਇਆ, ਘੱਟੋ ਘੱਟ 3 ਦਿਨ ਬੈਠੇ ਰਹੇ, ਜਿਵੇਂ ਉਹ ਨਗਾਰਾ ਨਹੀਂ ਹੁੰਦਾ ਵੱਡੇ ਜਿਹੜੇ ਰਾਜੇ ਲੜਦੇ ਹੁੰਦੇ, ਕੁੱਟਦੇ ਹੁੰਦੇ, ਮਹਾ ਇੱਕ ਬੰਦਾ ਕੁੱਟਦਾ ਡਾਂਗ ਨਾਲ, ਉਹ ਲਾ ਕੇ ਬੈਠੇ ਰਹੇ ਤਿੰਨਾਂ ਦਿਨਾਂ ਤੱਕ। ਡੀਸੀ ਜਦੋਂ ਬਾਹਰ ਆਇਆ 3 ਦਿਨਾਂ ਤੋਂ ਬਾਅਦ ਚ, ਤੇ ਉਹ ਕਹਿੰਦਾ ਜੀ ਕੋਈ ਕੰਮ ਕਰਨ ਵਾਲਾ ਬੰਦਾ ਨਹੀਂ ਹੈ। ਅਸੀਂ ਕਿਹਾ ਡੀਸੀ ਸਾਹਿਬ, ਤੁਸੀਂ ਕਾਗਜ਼ ਵੇਖਦੇ ਹੋ, ਬੰਦੇ ਆ ਬੈਠੇ ਆ, ਕੰਮ ਕਰਨ ਲਈ ਆਏ ਨੇ। ਤਾਂ ਕੰਮ ਕਰਨ ਲਈ ਜਦੋਂ ਫਿਰ ਬੀਡੀਓ ਨੇ, ਡੀਸੀ ਨੇ ਬੀਡੀਓ ਨੂੰ ਪ੍ਰੈਸ਼ਰ ਬਣਾ ਕੇ ਤਾੜਿਆ ਤੇ ਵੀ ਭਾਈ ਤੁਸੀਂ ਕੰਮ ਚਲਾਓ, ਤੇ ਸਰਪੰਚਾਂ ਨੇ ਜਦੋਂ ਕੰਮ ਫਿਰ ਚਲਾਉਣਾ ਸ਼ੁਰੂ ਕੀਤਾ ਅੰਦਰ ਖਾਤੇ, ਕਹਿੰਦੇ ਕੰਮ ਦੇ ਦਿਓ, ਰੌਲਾ ਪੈਂਦਾ, ਪੈਸੇ ਨਾ ਪਾਓ। ਫਿਰ ਪੈਸੇ ਨਹੀਂ ਪਾਉਂਦੇ ਸੀਗੇ। ਪੈਸੇ ਨਾ ਪਾਏ ਤੇ ਲੋਕਾਂ ਦੀ ਅੰਦਰੋਂ ਇੱਛਾ ਖਤਮ ਹੋ ਗਈ ਵੀ ਨਰੇਗਾ ਤੇ ਜਾਣ ਦਾ ਫਾਇਦਾ ਕੀ, ਕੰਮ ਕਰਨ ਦੇ ਪੈਸੇ ਤਾਂ ਆਉਂਦੇ ਨਹੀਂ। ਹੁਣ ਉਹਦੇ ਬਾਰੇ ਅਸੀਂ ਲੜਾਈ ਲੜਦੇ ਰਹੇ। ਅੱਜ ਮੈਂ ਨਹੀਂ ਕਹਿੰਦਾ ਸਾਰਿਆਂ ਦੇ ਪੈਸੇ ਆਉਂਦੇ ਆ, 100 ਚੋਂ 90% ਪੈਸੇ ਆ ਰਹੇ ਆ, 10% ਅਜੇ ਬੇਈਮਾਨੀ ਚੱਲਦੀ ਪਈ। ਉਹ ਜਾਣ ਬੁੱਝ ਕੇ ਚੱਲਦੇ ਪਈ ਆ। ਜਿੰਨੇ ਲੋਕਾਂ ਨੂੰ ਤੁਸੀਂ ਵੋਟ ਪਾ ਕੇ ਤਾਕਤ ਦਿੱਤੀ ਆ, ਉਹ ਲੋਕ ਆਪ ਕਹਿੰਦੇ ਆ ਕਿ ਇਹਨਾਂ ਲੋਕਾਂ ਨੂੰ ਕੰਮ ਨਾ ਦਿਓ, ਇਹਨਾਂ ਨੂੰ ਖਰਾਬ ਕਰੋ। ਉਹ ਲੋਕ ਖਰਾਬ ਕਰਦੇ ਪਏ ਆਪਾਂ ਨੂੰ। ਹਾਂ, ਵੀ ਇੱਛਾ ਖਤਮ ਹੋ ਜੇ ਕੰਮ ਤੋਂ। ਜੇ ਤੁਸੀਂ ਕੰਮ ਤੇ ਨਹੀਂ ਜਾਂਦੇ ਤੇ ਉਹ ਤਾਂ ਵਧੀਆ। ਉਹਨਾਂ ਤਾਂ ਆਪਦੇ ਬੰਦਿਆਂ ਦਾ ਕਾਗਜ਼ਾਂ 'ਚ ਪਾ ਕੇ ਨਾਮ ਕਢਾਈ ਜਾਂਦੇ ਆ। ਵੇ ਫੜਿਆ ਮੈਂ ਆਹ ਪਿੰਡ ਝੋਕ ਨੋਕ ਸਿੰਘ ਵਾਲੇ, ਉਹ ਕੁੜੀ ਚਰਨਜੀਤ ਵਰਗੀ ਸੀ, ਉਹ ਆ ਗਈ ਸਰਪੰਚ ਦੇ ਭੁਲੇਖੇ 'ਚ। ਉਹ ਹੁਣ ਲੱਗ ਪਈ, ਉਹਨੇ 6-7 ਮਹੀਨੇ ਮੇਰੀ ਮੀਟਿੰਗ 'ਚ ਨਹੀਂ ਆਈ, ਮੀਟਿੰਗ 'ਚ ਨਹੀਂ ਆਈ ਤੇ ਕੰਮ ਚੱਲ ਪਿਆ। ਕੰਮ ਚੱਲਦਾ ਰਿਹਾ ਤੇ ਮੈਂ ਧਿਆਨ ਰੱਖਿਆ ਤੇ ਮੈਂ ਜਦੋਂ ਨੈੱਟ ਤੋਂ ਡਾਟਾ ਚੱਕਿਆ ਤੇ 64 ਬੰਦਿਆਂ ਦਾ ਮਸਟੋਲ ਨਿਕਲਿਆ, 64 ਬੰਦਿਆਂ ਦਾ ਮਸਟੋਲ ਨਿਕਲਿਆ। ਮੈਂ ਉੱਥੇ ਇੱਕ ਬੇਬੇ ਸੀ ਤੇਰੇ ਵਰਗੀ ਨੂੰ ਫੋਨ ਲਾ ਕੇ ਪੁੱਛਿਆ ਕਿੰਨੇ ਬੰਦੇ ਲੱਗੇ ਆ, ਆਂਹਦੀ 17, ਤੇ ਹਾਜ਼ਰੀ ਲੱਗੀ 46 ਬੰਦਿਆਂ ਦੀ, 46 ਬੰਦਿਆਂ ਦੀ ਹਾਜ਼ਰੀ ਲੱਗੀ। ਜਦੋਂ ਮੈਂ ਅਫਸਰਾਂ ਨੂੰ ਫੋਨ ਕਰਕੇ ਕਿਹਾ ਤੇ ਅਫਸਰਾਂ ਰੇਡ ਮਾਰਿਆ, ਤੇ ਉਹ ਅਫਸਰ ਜਿਹੜੇ ਹੁੰਦੇ ਉਹ ਸਾਰੇ ਰਲੇ ਮਿਲੇ ਹੁੰਦੇ ਆ। ਉਹਨਾਂ ਜਾਂਦਿਆਂ ਜਾਂਦਿਆਂ ਮੈਸੇਜ ਪਾਇਆ ਤੇ 28 ਬੰਦੇ ਫੇਰ ਆ ਗਏ ਹਾਜ਼ਰ, ਤੇ 18 ਬੰਦੇ ਫੇਰ ਨਹੀਂ ਆਏ ਜਿਨ੍ਹਾਂ ਦੀ ਹਾਜ਼ਰੀ ਲੱਗੀ ਸੀ, ਕਿਉਂਕਿ ਉਹਨਾਂ ਨੇ ਪਾਉਣੇ ਸੀਗੇ ਨਜਾਇਜ਼ ਪੈਸੇ। ਹੁਣ ਉਹ ਪੈਸੇ ਵਾਪਸ ਲੈ ਰਹੇ ਆ।
ਪੈਸੇ ਵਾਪਸ ਲੈ ਲਏ। ਇਹੋ ਜਿਹਾ ਤਰੀਕਾ ਲੱਭਦੇ ਆ। ਆ ਮੇਰੇ ਕੋਲ ਡਾਟਾ ਹੈਗਾ, ਮੈਂ ਤਾਂ ਬੋਲਦਾ ਪਿਆ, ਆਨਲਾਈਨ ਨੈਟ ਤੋਂ ਡਾਟਾ ਚੱਕਿਆ ਕਿ 16 17 ਬੰਦਿਆਂ ਦੀ ਇੱਕ ਫੋਟੋ ਮਸਟੋਲ ਤੇ ਲੱਗਦੀ ਹੈ ਨਾ, ਉਹੋ ਹੀ ਫੋਟੋ ਚੱਕ ਕੇ ਦੂਜੇ ਮਸਟੋਲ ਤੇ, ਤੀਜੇ ਮਸਟੋਲ ਤੇ, ਸੱਤ ਮਸਟੋਲਾਂ ਤੇ ਇੱਕ ਫੋਟੋ ਲੱਗਦੀ ਹੈ।
ਜ਼ਿਆਦਾ ਪੈਸੇ ਜਿਨ੍ਹਾਂ ਦੇ ਮਾਰਨੇ।
ਜਿਨ੍ਹਾਂ ਦੇ ਮਾਰ।
ਆਪਾਂ ਨੂੰ ਕੀ ਪਤਾ?
ਇਹ ਹੀ ਤਰੀਕਾ ਲੱਭਦੇ ਆ ਇਹਨਾਂ ਨੂੰ ਫਸਾਉਣਾ। ਇਹ ਲਗਾਤਾਰ ਵਿਚਾਰੀਆਂ ਰੋਜ਼ ਭਾੜਾ ਕਿਰਾਇਆ ਲਾ ਨਹੀਂ ਸਕਦੀਆਂ, ਆਪੇ ਬਹਿ ਜਾਣਗੀਆਂ ਥੱਕ ਕੇ। ਮੈਨੂੰ ਵੀ ਐਵੇਂ ਕਹਿੰਦੇ ਰਹੇ ਕਿ ਕਿੰਨਾ ਕੁ ਚਿਰ ਲੋਕ ਇਹ ਮਿਹਨਤ ਕਰਦੇ ਆ, ਪਰ ਮੈਂ ਤਾਂ ਭਾਈ ਸਾਹਿਬ ਜੀ ਘਰ ਬਾਰ ਛੱਡ ਕੇ 20 ਸਾਲ ਹੋ ਗਿਆ ਲੱਗੀ ਨੂੰ, ਤੇ ਅਸੀਂ ਲੱਗੇ ਰਵਾਂਗੇ। ਤਾਂ ਤੁਸੀਂ ਉਹਨਾਂ ਨਾਮ ਲਿਖਾਓ ਇਸ ਤਰੀਕੇ ਨਾਲ, ਮੈਂ ਤੁਹਾਡੇ ਕੰਮ ਦਾ ਵਧੀਆ ਕੰਮ ਕਰਕੇ ਦਿਆਂਗਾ। ਕਿਉਂਕਿ ਅੱਗੇ ਮੈਂ ਛੱਡਿਆ ਸੀ ਚਰਨਜੀਤ ਤੇ, ਚਰਨਜੀਤ ਆਪਣੇ ਨਾਲ ਕਰ ਗਈ ਧੋਖਾ, ਤੇ ਬਿਮਲਾ ਤੇ ਥੋੜਾ ਜਿਹਾ ਭਰੋਸਾ ਬਣਾ ਕੇ ਦੇਖ ਲਈਏ, 6 ਮਹੀਨਿਆਂ ਬਾਅਦ ਨਹੀਂ ਤਾਂ ਇਹਨੂੰ ਵੀ ਪਾਸੇ ਕਰ ਦਿਆਂਗੇ ਤੇ ਉਹ ਬੇਬੇ ਨੂੰ ਬਣਾਵਾਂਗੇ ਐਨਕਾਂ ਵਾਲੀ।
ਤੇਰੇ ਮੁੱਕ ਗਈ ਤੇ ਫਿਰ ਕੀ ਕਰਾਂਗੇ?
ਉਹ ਫੇਰ ਉਹ ਵੇ ਉਹ।
ਮੈਂ ਵੇਖੀ, ਮੇਰੀ ਬਹੁਤ ਕਿੰਨੀ ਜਾਈ ਹੈਗੀ ਹੈ, ਮੈਂ ਨਹੀਂ ਮਰਦੀ ਮੁਰਦੀ, ਕਿਵੇਂ ਰਵਾਂਗੀ?
ਚਲੋ ਠੀਕ ਆ, ਸ਼ਾਮ ਦਾ ਟਾਈਮ ਹੋ ਗਿਆ, ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ।
ਉਹ ਛੇੜਦੇ ਮੈਂ ਤੈਨੂੰ, ਤੂੰ ਸਾਡੀ ਸਰਹੰਦ
ਮੈਂ।